ਸਾਡਾ ਹਿੱਸਾ ਭਾਈ।
ਬੋਲ ਪੋ ਕੁਛ, ਡੁੰਨ ਵੱਟਿਆਂ ਵਾਂਗੂ।
ਨਾ ਸੋਨੂੰ ਭਾਈ ਕਾਹਦਾ ਹਿੱਸਾ ਕਾਹਦਾ ਦੇ ਦਈਏ ਅਸੀਂ?
ਕਿਉਂ, ਸਾਡਾ, ਅਸੀਂ ਧੀਆਂ ਨਹੀਂ ਇਸ ਘਰ ਦੀਆਂ?
ਧੀਆਂ ਤੁਸੀਂ ਹੈਗੇ ਆ, ਤੁਹਾਡਾ ਕਾਰ ਵਿਹਾਰ ਕਰਤੇ ਸਾਰੇ, ਨਾਨਕ ਸੱਕ ਭਰਤੀ, ਵਧੀਆ ਤੁਹਾਡੇ ਤਿਉਹਾਰਾਂ ਤੇ ਆਉਣੇ ਜਾਂਦੇ ਆ।
ਇਹ ਗੱਲ ਗਲਤ ਭਾਈ।
ਕਿਉਂ?
ਭੂਆ, ਉਹਨੇ ਲਾ ਲਾ ਕੇ ਉਂਗਲਾਂ।
ਲਾ ਲਾ ਉਂਗਲਾਂ ਤੁਹਾਨੂੰ ਭੜਕਾਤਾ।
ਚਾਹੇ
ਸਾਰਾ ਉਹਨੇ ਘਰ ਖਵਾਤਾ ਲੋਕਾਂ ਨੂੰ।
ਕੋਈ ਉਂਗਲਾਂ ਨਹੀਂ ਲਾਈਆਂ, ਕੁਛ ਨਹੀਂ ਕਰਿਆ, ਤੂੰ ਤਾਂ ਬੋਲ ਹੀ ਨਾ, ਤੇਰੇ ਤੇ ਤਾਂ ਬਹੁਤ ਕੀਤਾ ਉਹਨੇ।
ਭੂਆ, ਉਂਗਲੇ ਲਾਈ।
ਰਮਣ।
ਹਾਂਜੀ ਬਈ।
ਭਾਈ ਰੋਟੀ ਫੜਾ ਦਿੰਦੇ।
ਹਾਂ ਬਈ, ਆਉਂਦੀ।
ਉਹਨਾਂ ਵਾਲੇ ਚਾਰ ਰੋਟੀਆਂ ਬੰਨ੍ਹ ਦਿੰਦੇ, ਮੈਂ ਖੇਤ ਜਾਣਾ ਸੀ, ਪਾਣੀ ਦੀ ਵਾਰੀ ਅੱਜ।
ਕੋਈ ਨਾ, ਬੰਨ੍ਹ ਦੇਣੀ ਹੈਗੀ।
ਹਾਂ। ਰਮਣਾ, ਕੱਪੜੇ ਧੋ ਦਿਓ ਭਾਈ।
ਹਾਂ ਬਈ, ਧੋ ਦੂੰਗੀ।
ਤੇ ਇੱਕ ਨਾ ਕੱਲ੍ਹ ਉਹ ਕੁੜਤੇ ਤੇ ਹਰਾ ਜਿਹਾ ਲੱਗਿਆ ਰਹਿ ਗਿਆ, ਸਮਾਰ ਕੇ ਮਲ ਦਿਆ ਕਰੋ ਚੰਗਾ।
ਨਾ ਕੀ ਗੱਲ ਬਈ, ਹੁਣ ਤੂੰ ਐਂ ਕਹਿੰਦਾ ਮੈਨੂੰ ਕੱਪੜੇ ਨਹੀਂ ਧੋਣੇ ਆਉਂਦੇ?
ਉਹ ਨਹੀਂ, ਮੈਂ ਤਾਂ ਊਂ ਕਿਹਾ ਗਾ, ਮੈਂ ਉਧਰ ਬਾਹਰ ਅੰਦਰ ਜਾਂਦੇ ਆ, ਪੰਚਾਇਤ 'ਚ ਬਹਿੰਦੇ ਆ ਕਈ ਵਾਰ ਤਾਂ।
ਇੱਕ ਤਾਂ ਤੈਨੂੰ ਕੰਮ ਕਰਕੇ ਦਿੰਦੀ ਆ, ਉੱਤੋਂ ਤੂੰ ਨਖਰੇ ਕਰਦਾ ਗਾ। ਵਧੀਆ ਤਾਂ ਧੋਤੇ ਸੀਗੇ।
ਚਲ ਕੋਈ ਨਾ ਭਾਈ, ਆਹ ਧੋ ਦਿਓ ਫਿਰ।
ਕੋਈ ਨਾ, ਧੋ ਦੂੰਗੀ।
ਮਸਾਂ ਧੁੱਪ ਲਾਈ ਆ ਰੱਬ ਨੇ ਅੱਜ ਯਾਰ, ਹਨਾ? ਬਹਿਨੇ ਆ 10 ਮਿੰਟ।
ਆ ਲਓ, ਚਾਹ ਪੀ ਲਓ।
ਲੈ ਫੜਾ।
ਮੈਂ ਤੁਹਾਨੂੰ ਐਂ ਕਹਿੰਦੀ ਸੀ।
ਹਾਂ।
ਉਹ ਤੁਹਾਡਾ ਵੱਡਾ ਬਾਈ ਨਾ ਬਾਹਲੇ ਨਖਰੇ ਜਿਹੇ ਕਰਨ ਲੱਗ ਗਿਆ।
ਕੀ ਨਖਰੇ ਕਰ ਲਏ ਉਹਨੇ, ਕੀ ਹੋ ਗਿਆ?
ਉਹ ਹਰੇਕ ਚੀਜ਼ ਨੂੰ ਘੋਚਾਂ ਕੱਢੀ ਜਾਊਗਾ, ਕਦੇ ਉਹਨੂੰ ਰੋਟੀ ਨਹੀਂ ਪਸੰਦ, ਕਦੇ ਕੱਪੜੇ ਨਹੀਂ ਪਸੰਦ। ਨਾ ਮੈਂ ਕੀ ਹੱਥੀਂ ਧੋਨੀ ਆ? ਧੋਣੇ ਤਾਂ ਮਸ਼ੀਨ ਨੇ ਹੈਗੇ।
ਉਹ ਚੱਲ ਕੋਈ ਨਹੀਂ, ਇੰਨਾ ਨਾ ਗਰਮ ਤੱਤਾ ਨਾ ਖਾਇਆ ਕਰ ਐਵੇਂ ਤੂੰ, ਫਿਰ ਕੀ ਹੋ ਗਿਆ ਜੇ ਕਹਿ ਤਾ ਤਾਂ?
ਮੈਂ ਤਾਂ ਆਪ ਹੀ ਗਰਮ ਹੁੰਨੀ ਆ, ਜੇ ਤਾਂ ਆਪ ਨੂੰ ਕਰਕੇ ਖਾਣਾ ਪਿਆ ਨਾ, ਉਦੋਂ ਪਤਾ ਲੱਗੂ।
ਉਹ ਚੱਲ
ਨਹੀਂ ਸ਼ੌਂਕ ਆ, ਲਿਆਵੇ ਇੱਥੇ ਝਾਂਜਰਾਂ ਵਾਲੀ, ਪਤਾ ਲੱਗ ਜੂ ਨਾਲੇ ਕਿੰਨਾ ਕੁ ਪਕਾ ਕੇ ਦਊਗੀ।
ਮੈਨੂੰ ਵੀ ਲੱਗਦਾ ਅੱਗੇ ਨਾਲੋਂ ਥੋੜਾ ਕਰਦਾ, ਮੇਰੇ ਨਾਲ ਵੀ ਵਿਤਕਰਾ ਲੱਗ ਗਿਆ ਕਰਨ ਉਹ।
ਹੋਰ ਉਹਨੂੰ ਪਤਾ ਨਹੀਂ ਕਿ ਸਾਰਾ ਦਿਨ ਸੜੀ ਜਾਊਗਾ, ਹੁਣ ਕੰਮ ਤਾਂ ਉਹਨੇ ਕਰਨਾ ਗਾ, ਹੁਣ ਹੋਰ ਕੌਣ ਕਰੂਗਾ?
ਚੱਲ ਕੋਈ ਨਹੀਂ, ਕੰਮ ਤਾਂ ਹੁਣ ਕਰਨਾ, ਕੰਮ ਬਰਾਬਰ ਕਰਾਉਣੇ ਆਗੇ, ਉਹ ਕਿਹੜਾ ਕੱਲਾ ਕਰਦਾ ਗਾ।
ਉਹਨੂੰ ਐਂ ਲੱਗਦਾ ਨਾ ਵੀ ਤੁਸੀਂ ਡਿਊਟੀ ਵਗ ਜਾਂਦੇ ਹੋਗੇ, ਵੀ ਐਤਵਾਰ ਨੂੰ ਘਰੇ ਹੁੰਦਾ, ਉਦੋਂ ਵੀ ਨਹੀਂ ਕੰਮ ਕਰਾਉਂਦਾ।
ਉਹ ਤੇ ਮੈਂ ਉਹ ਤੇ ਫਿਰ ਮੈਂ ਵੀ ਤਨਖਾਹ ਲਿਆ ਕੇ ਸਾਰੀ ਬਾਪੂ ਨੂੰ ਹੀ ਫੜਾਉਣਾ, ਡਿਊਟੀ ਵਗ ਜਾਣਾ, ਉਹ ਕੀ ਕੱਲਾ ਕਰਦਾ?
ਖੇਤੀ ਵਾਲਾ ਤਾਂ ਉਹੀ ਉਹੀ ਕਰਾਊਗਾ।
ਕੋਈ ਨਹੀਂ, ਆਪਾਂ ਕਰਦੇ ਆਂ ਗੱਲ।
ਸਾਰਾ ਦਿਨ ਇਹਨਾਂ ਦੇ ਵਿੱਚ ਹੀ ਵਾੜੀ ਚਲੋ ਸਾਰਾ ਸੁੱਖ, ਆਪਦੇ ਕੋਲ ਨਾ ਕੁਛ ਰੱਖਿਓ।
ਉਹ ਚੱਲ ਕੋਈ ਨਹੀਂ, ਆਪਾਂ ਬਾਪੂ ਨਾਲ ਗੱਲ ਕਰ ਲੈਨੇ ਆਗੇ, ਕਿਉਂ ਐਵੇਂ ਉਹ ਕਰਦੀ ਹੁੰਦੀ ਆ? ਬਾਪੂ ਨਾਲ ਕਰਦਾ ਗੱਲ ਮੈਂ ਅੱਜ, ਕੋਈ ਨਹੀਂ।
ਇਹ ਗੱਲ ਕਰਦੇ ਨੂੰ ਕਿੰਨਾ ਟਾਈਮ ਹੋ ਤੁਹਾਨੂੰ ਸਮਝਾਉਂਦੀ ਨੂੰ, ਨਾ ਤੁਸੀਂ ਮੇਰੀਆਂ ਗੱਲਾਂ ਸਮਝਦੇ ਹੋ।
ਚੱਲ ਕੋਈ ਨਹੀਂ, ਮੈਂ ਅੱਜ ਬਾਪੂ ਨਾਲ ਕਰੂੰਗਾ ਗੱਲ, ਮੈਂ ਕਹੂੰ ਵੀ ਐਂ ਕਰਦਾ ਭਾਈ ਉਹ, ਆਪਾਂ ਬਾਪੂ ਨੂੰ ਦੱਸਦੇ ਆਂ।
ਨਖਰੇ ਕਰਨੇ ਆ ਨਾ, ਆਪਦੀ ਲਿਆਵੇ ਯੂਪੀ ਤੋਂ ਭਈਆ ਰਾਣੀ, ਪਤਾ ਲੱਗ ਜੂ ਨਾਲੇ ਕੱਪੜੇ ਕਿਵੇਂ ਨਿਖਾਰ ਕੇ ਦਿੰਦੀ ਐ ਇਹਨੂੰ।
ਓਏ ਉਹਨੂੰ ਮਿਲਦਾ, ਬਣਿਆ ਬਣਾਇਆ ਮਿਲਦਾ ਉਹਨੂੰ, ਤਾਂ ਹੀ ਨਖਰੇ ਕਰਦਾ ਉਹ।
ਨਖਰੇ ਤਾਂ ਕਰਨੋਂ ਹਟਾ ਦੂੰ ਮੈਂ, ਜਦੋਂ 2 ਦਿਨਾਂ 'ਚ ਦੇਤਾ ਜਵਾਬ, ਆਪੇ ਕਰੇ ਤੇ ਆਪੇ ਖਾਵੇ।
ਉਹ ਚੱਲ ਕੋਈ ਨਾ, ਤੂੰ ਨਾ ਐਵੇਂ ਬੋਲੀਂ, ਮੈਂ ਕਰਦਾ ਬਾਪੂ ਨਾਲ ਗੱਲ, ਤੂੰ ਨਾ ਐਵੇਂ ਲੱਗ ਜੀਂ।
ਬਸ ਤੁਸੀਂ ਬੋਲ ਪੋ, ਜੇ ਮੈਂ ਬੋਲ ਪਈ ਫੇਰ ਐਵੇਂ ਕਹੋਗੇ ਭਰਾਵਾਂ ਨੂੰ ਲੜਾਤਾ।
ਚੱਲ ਕੋਈ ਨਾ, ਤੂੰ ਚੁੱਪ ਕਰਕੇ ਜਾ, ਉਹਦਾ ਕੰਮ ਕਰ ਲੈ ਯਾਰ ਕੋਈ। ਆਹ ਲੱਗ ਜਾਂਦੀ ਆ ਬੋਲਣ, ਕਰਨਾ ਹੀ ਪਊ ਇੱਕ ਪਾਸਾ ਇਹਨਾਂ ਦਾ ਮੈਨੂੰ ਲੱਗਦਾ। ਉਹ ਮੇਰੀ ਗੱਲ ਸੁਣ ਬਾਪੂ ਯਾਰ।
ਹਾਂ।
ਮੈਂ ਤੇਰੇ ਨਾਲ ਗੱਲ ਕਰਨੀ ਹੈ ਜ਼ਰੂਰੀ ਇੱਕ।
ਦੱਸ।
ਵੱਡੇ ਦੀ ਗੱਲ ਹੀ ਕਰਨੀ ਆ।
ਦੱਸ ਦੱਸ।
ਪਹਿਲਾਂ ਉਹਨੇ ਰੋਟੀ ਮੰਗ ਲਈ ਰਮਨ ਤੋਂ, ਠੀਕ ਆ, ਚੱਲ ਉਹਨੇ ਪਾ ਕੇ ਦੇਤੀ।
ਅੱਛਾ। ਠੀਕ ਹੈ।
ਮੁੜ ਕੇ ਕੱਪੜੇ ਲੈ ਕੇ ਆਇਆ, ਕਹਿੰਦਾ ਭਾਈ ਸਮਾਰ ਕੇ ਧੋਇਆ ਕਰੋ, ਕਹਿੰਦਾ ਕੱਪੜੇ, ਕਹਿੰਦਾ ਹਾਂ ਦਾਗ ਲੱਗੇ ਪਿਆ ਕਹਿੰਦਾ।
ਅੱਛਾ।
ਹੁਣ ਰਮਨ ਨੇ ਮੇਰੇ ਨਾਲ ਗੱਲ ਕੀਤੀ ਸੀਗੀ।
ਹਾਂ।
ਮੈਂ ਤੈਨੂੰ ਇੱਕ ਗੱਲ ਕਹਿਣਾ ਗਾ ਪੰਜਾਬੀ 'ਚ ਸਾਫ਼-ਸਾਫ਼, ਠੀਕ ਹੈ ਨਾ? ਜੇ ਰਮਨ ਬੋਲ ਪਈ ਉੱਥੇ ਫਿਰ ਕੰਮ ਬਾਜੂ, ਤੂੰ ਆਪਦੇ ਹਿਸਾਬ ਨਾਲ ਲੋਟ ਕਰ ਲੈ ਜੇ ਹੁੰਦਾ ਤਾਂ।
ਉਹ ਮੇਰੀ ਗੱਲ ਸੁਣ ਲੈ, ਅੱਕਿਆ ਤਾਂ ਮੈਂ ਵੀ ਪਿਆ।
ਓਏ ਐਂ ਤਾਂ ਮੈਨੂੰ ਪਤਾ ਬਾਪੂ, ਮੇਰੀ ਗੱਲ ਸੁਣ, ਸਾਨੂੰ ਤਾਂ ਅੱਡੀ ਕਰਦੀ ਯਾਰ, ਰੌਲੀ ਨਿਬੇੜ ਦੇ, ਰੌਲਾ ਨਿਬੇੜ ਦੇ।
ਹੂੰ। ਕਰ ਦੇਣਾ ਅੱਡ, ਐਡੀ ਕਿੱਡੀ ਗੱਲ ਆ। ਉਹ ਮੈਂ ਤਾਂ ਭਰਾਵਾ ਦੋ ਰੋਟੀਆਂ ਖਾਣੀਆਂ ਨੇ, ਮੈਂ ਤਾਂ ਇੱਥੋਂ ਖਾ ਲੂੰਗਾ।
ਓਏ ਮੈਥੋਂ ਵੀ ਫੇਰ ਹੀ ਖਾਏਗਾ ਜੇ ਉਹ ਮੈਨੂੰ ਖਵਾਊਗੀ। ਜੇ ਉਹਨੂੰ ਨਾ ਅੱਡ ਕੀਤਾ ਤੂੰ, ਮੈਂ ਵੀ ਜਾਊਂ ਰੋਟੀ ਬਣਨੋਂ, ਤੂੰ ਭਾਲਦਾ ਮੰਨਣਾ।
ਕੋਈ ਨਾ, ਫਿਰ ਅੱਜ ਕਰਦੇ ਆ ਗੱਲ।
ਹਾਂ ਕਰਦੇ ਆ ਗੱਲ, ਮੇਰੀ ਗੱਲ ਸੁਣ ਲਾ, ਉਹਨੂੰ ਅੱਡ ਕਰ ਦੇ, ਸਾਡੀ ਹੈਗੀ ਆ ਕਬੀਲਦਾਰੀ ਵੱਡੀ, ਸਾਰਾ ਤੂੰ ਉਹਦੇ ਹੱਥ ਸਮਾ ਰੱਖਿਆ ਸਾਰਾ ਕੁਝ।
ਹਾਂ। ਉਹ ਤਾਂ ਮੈਨੂੰ ਪਤਾ। ਉਹ ਨਹੀਂ, ਹੁਣ ਸਾਰਾ ਕੁਝ ਤੇਰੇ ਹੱਥ ਕਰ ਦੂੰ ਮੈਂ ਯਾਰ।
ਹਾਂ ਦੇਖ, ਮੈਂ ਡਿਊਟੀ ਕਰਦਾ, ਪੈਸੇ ਲਿਆ ਕੇ ਤੈਨੂੰ ਫੜਾਉਣਾ ਤਨਖਾਹ।
ਫੜਾਉਣਾ ਤੂੰ।
ਹਜੇ ਉਹਨੂੰ ਕਹਿੰਦਾ ਕਿ ਹਾਂ ਐਂ ਕਰਕੇ ਆਇਆ ਤੂੰ ਡਿਊਟੀ ਜਾਂਦਾ ਐ।
ਹੂੰ।
ਸਮਝਿਆ ਕਰ ਤੂੰ ਗੱਲ, ਸਾਨੂੰ ਅੱਡ ਹੀ ਕਰਦੇ ਤਾਂ ਬੜਾ ਵਧੀਆ ਰਹੇਗਾ।
ਚਲ ਮੈਂ ਕਰਦਾ ਗੱਲ ਅੱਜ ਉਹਦੇ ਨਾਲ।
ਐਵੇਂ ਜੇ ਕੱਲ ਨੂੰ ਕਲੇਸ਼ ਵੱਧ ਗਿਆ ਨਾ ਘਰ 'ਚ, ਮੈਂ ਵੀ ਰੋਟੀ ਕਰਨ ਜਾਊਂਗਾ, ਤੂੰ ਭਾਲੀ ਜਾਂਦਾ ਇੱਥੇ ਵਿੱਚ ਵੀ ਮੈਂ ਖਾਊਂਗਾ।
ਚੱਲ ਕੋਈ ਨਾ, ਫਿਰ ਕਰਦਾ ਗੱਲ ਉਹਦੇ ਨਾਲ ਮੈਂ।
ਹੋਰ ਬਾਈ kinder ਕੀ ਹਾਲ ਆ?
ਓਏ ਕਿਵੇਂ ਪ੍ਰਦੀਪ, ਕਿਵੇਂ ਗੇੜਾ ਮਾਰਿਆ?
ਵਧੀਆ। ਗਾਜਰਾਂ ਲੈ ਕੇ ਆਣੇ ਬਾਈ ਯਾਰ।
ਮੈਂ ਵੀ ਗਾਜਰਾਂ ਦੀ ਗੱਲ ਹੀ ਕਰੀ ਜਾਂਦਾ ਸੀਗਾ। ਚੱਲ ਕੋਈ ਨਾ,
ਸਬਜ਼ੀ ਸਬਜ਼ੀ ਸਾਰੀ ਲਾਈ ਬੈਠਾ ਨਾ।
ਗਾਜਰਾਂ ਤਾਂ ਲੈ ਜਾ ਤੂੰ, ਸਬਜ਼ੀ ਤਾਂ ਯਾਰ ਐਂ ਆ, ਸਾਰਾ ਕੰਮ ਤੈਨੂੰ ਪਤਾ ਮੈਂ ਹੀ ਕਰਦਾ।
ਹੂੰ ਹੂੰ ਐਂ ਤਾਂ ਪਤਾ ਮੈਨੂੰ ਸਾਰਾ, ਤੂੰ ਹੀ ਫਿਰਦਾ ਕੰਮ।
ਨਾ ਤਾਂ ਮੇਰਾ ਬਾਪੂ ਹੱਥ ਲਾ ਕੇ ਰਾਜੀ ਆ, ਉਹ ਸਾਡੇ ਵਾਲਾ ਤਾਂ ਡਿਊਟੀ ਕਾਹਦਾ ਲੱਗ ਗਿਆ, ਬੰਦੇ ਨੂੰ ਬੰਦਾ ਨਹੀਂ ਸਮਝਦੇ ਹਨਾ।
ਹੂੰ, ਸਹੀ ਗੱਲ ਆ ਸਹੀ। ਉਹ ਮੈਨੂੰ ਤੇਰੀ ਭਰਜਾਈ ਕਹਿੰਦੀ ਵੀ ਜਿਹੜੀ ਘਰੇ ਗਾਜਰਾਂ ਲੱਗੀਆਂ, ਕਹਿੰਦੀ ਉਹ ਲਿਆ ਕੇ ਦੇ, ਕਹਿੰਦੀ ਮੈਨੂੰ ਤਾਂ ਕਿਸੇ ਪਾਸੇ।
ਉਹ ਪਰਲੀ ਕੈਰੀ ਚ ਪੱਟ ਲੈ, ਕੋਈ ਚੱਕਰ ਨਹੀਂ ਪ੍ਰਦੀਪ, ਲੈ ਜਾ ਯਾਰ।
ਹਾਂ, ਮੈਂ ਉੱਧਰੋਂ ਲੈ ਕੇ ਆਉਣਾ। ਠੀਕ ਹੈ ਬਾਈ, ਧੰਨਵਾਦ, ਲੈ ਜਾਣਾ ਕੋਈ।
ਓਏ ਕੋਈ ਨਾ,
ਕੀ ਕਹਿੰਦਾ ਸੀ? ਆਹ ਫਿਰਦਾ ਸੀ ਬਿਲੜ ਜਾ ਤੇਰੇ ਕੋਲੇ।
ਗਾਜਰਾਂ ਲੈਣ ਆਏ ਸੀ, ਉਹਨੇ ਕੀ ਕਹਿਣਾ, ਐ ਕਿਉਂ ਬੋਲਦੇ ਹੁੰਦੇ ਹੋ, ਦੋਸਤ ਆ ਮੇਰਾ ਉਹ।
ਉਹ ਦੋਸਤ ਹੂ ਤੇਰਾ ਹੂ, ਫਿਰ ਤੂੰ ਘਰੇ ਤਾਂ ਲਿਆਂਦਾ ਨਹੀਂ ਕਿਤੇ ਗਾਜਰਾਂ, ਲਗਿਆ ਕਿਤੇ ਘਰੇ?
ਹੋਰ ਮੈਂ ਵੇਚ ਆਉਣਾ ਸਬਜ਼ੀ ਮੰਡੀ ਜਾ ਕੇ?
ਆ ਸਾਹਮਣੇ ਹੀ ਆ ਅੱਖਾਂ ਦੇ ਮੇਰੇ।
ਗਜਰੇਲਾ ਤਿੰਨ ਵਾਰੀ ਬਣਾ ਲਿਆ, ਲੈ ਕੇ ਨਹੀਂ ਆਉਂਦਾ ਘਰੇ ਨਾਲੇ ਨਾ।
ਹਾਂ। ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ, ਗੱਲ ਸੁਣ ਲੈ ਮੇਰੀ।
ਤੈਨੂੰ ਸ਼ੂਗਰ ਹੈਗਾ, ਟਿੱਕੀ ਰੱਖਣੀ ਆਂਦਾ ਗਜਰੇਲੇ ਦੀ ਤੂੰ।
ਉਹ ਯਾਰ ਤੂੰ ਮੇਰੇ ਨਾਲ ਫਾਲਤੂ ਗੱਲ ਨਾ ਕਰ, ਮੈਂ ਤੇਰੇ ਨਾਲ ਗੱਲ ਕਰਨ ਆਇਆ ਇੱਕ।
ਹਾਂ, ਕੀ ਕਰਨੀ ਆ?
ਅੱਡ ਕਰਨਾ ਤੈਨੂੰ।
ਅੱਡ ਕਰਨਾ? ਮੇਰੇ ਕੀ ਜਵਾਕ ਰੋਂਦੇ ਨੇ ਵੀ ਅੱਡ ਕਰਨ ਨੂੰ, ਆਪਣਾ ਬਾਹਲਾ ਕਲੇਸ਼ ਬੰਦਾ, ਚਾਰ ਤਾਂ ਭੱਜਣੇ ਆ।
ਹਾਂ। ਮੈਨੂੰ ਨਹੀਂ ਪਤਾ, ਛੋਟਾ ਤੇਰੇ ਤੋਂ ਨਾਰਾਜ਼ ਹੋਇਆ ਬੈਠਾ।
ਓਏ ਉਹ ਤਾਂ ਨਾਰਾਜ਼ ਹੀ ਰਹਿੰਦਾ, ਰਹਿਣ ਦੇ ਉਹਨੂੰ, ਮੈਂ ਜਾਊਂ ਕਿੱਥੇ ਹੁਣ ਅੱਡ ਕਰਕੇ?
ਮੈਨੂੰ ਨਹੀਂ ਪਤਾ ਬਾਈ, ਮੈਂ ਤਾਂ ਰੋਟੀਆਂ ਖਾਣੀਆਂ, ਮੈਂ ਤਾਂ ਉਹਦੇ ਕਰਨੀ ਹੋਊਗਾ, ਸਿੱਧੀ ਜੀ ਗੱਲ ਦੱਸਾਂ ਤੈਨੂੰ।
ਓਏ ਬਾਪੂ ਤੂੰ ਸਿਆਣਾ ਬਿਆਣਾ ਹੈਗਾ ਗਾ, ਤੂੰ ਹੋਰ ਹੀ ਗੱਲਾਂ ਨਾ ਕਰਿਆ ਕਰ।
ਉਹ ਭਰਾਵਾ ਮੈਨੂੰ ਰੋਜ਼ ਰੋਜ਼ ਦਾ ਕਲੇਸ਼ ਨਹੀਂ ਚਾਹੀਦਾ। ਕਦੇ ਦਾਲ ਕੱਚੀ ਹੋ ਗਈ, ਕਦੇ ਰੋਟੀ ਕੱਚੀ ਹੈ, ਕਦੇ ਮੇਰੇ ਕੱਪੜੇ ਨਹੀਂ ਧੋਤੇ।
ਓਏ ਮੈਂ ਤਾਂ ਰਾਮਾ ਨੂੰ ਕਹੀਦਾ, ਮੈਂ ਤਾਂ ਓਏ ਮੈਂ ਕਿਹੜਾ ਉਹਨੂੰ ਕੋਈ ਲਾ ਕੇ ਗੱਲ ਕਹੀ ਹੈਗੀ।
ਮੈਨੂੰ ਨਹੀਂ ਪਤਾ, ਇਹ ਰੋਜ਼ ਰੋਜ਼ ਦਾ ਸਿਆਪਾ ਮੇਰੇ ਕੋਲ ਨਹੀਂ ਚਾਹੀਦਾ। ਮੈਂ ਤਾਂ ਕੰਮ ਨਿਬੇੜ ਦੇਣਾ, ਅੱਡ ਕਰ ਦੇਣਾ ਤੁਹਾਨੂੰ।
ਮੈਂ ਤਾਂ ਨਹੀਂ ਅੱਡ ਹੁੰਦਾ ਫਿਰ, ਮੈਂ ਜਾਊਂ ਕਿੱਥੇ ਫਿਰ ਅੱਡ ਕਰਕੇ?
ਮੈਂ ਤਾਂ ਕਰੂੰਗਾ ਬਾਈ ਅੱਡ, ਮੈਨੂੰ ਨਹੀਂ ਪਤਾ। ਠੇਕਾ ਨਹੀਂ ਲਿਆ ਮੈਨੂੰ ਤੇਰਾ ਕੋਈ
ਸਾਰਾ ਟੱਬਰ ਇੱਕ ਪਾਸੇ ਹੋਇਆ ਪਿਆ, ਇਕੱਲਿਆਂ ਨੂੰ ਕੱਢਤਾ, ਸਾਰਾ ਕੰਮ ਮੈਂ ਕਰਦਾਗਾ। ਆਹ ਕਦਰ ਪਾਈ ਹੈ ਮੇਰੀ ਕੰਮ ਕਰਦੇ ਦੀ,
ਕੰਮ। ਉਹ ਅਸੀਂ ਵੀ ਕੰਮ ਕਰਦੇ ਆਂ, ਤੂੰ ਇਕੱਲਾ ਕਰਤਾ ਕੰਮ।
ਪਤਾ ਹੀ ਆ ਮੈਨੂੰ ਤੁਹਾਡਾ ਕੰਮ ਕਰਨ ਵਾਲਿਆਂ ਦਾ।
ਹਾਂ, ਐਵੇਂ ਹੀ ਅੱਡਾ ਹੋ ਗਿਆ ਤੂੰ।
ਹਾਂ।
ਆ ਜਾ, ਅੱਜ ਤਾਂ ਫੈਸਲਾ ਕਰਦਾ, ਅੱਜ ਹੀ ਘਰੇ।
ਮਾਰਦਾ ਗੱਲਾਂ।
ਮੈਨੂੰ ਬਾਪੂ ਦੀ ਨਹੀਂ ਸਮਝ ਆਉਂਦੀ ਆ ਕਿ ਅੱਡ ਕਰਨਾ, ਫੈਸਲਾ ਕਰਨਾ। ਓਏ ਮੈਂ ਤਾਂ ਕਦੇ ਰਮਨ ਨਾਲ ਨਹੀਂ ਫਰਕ ਰੱਖਿਆ, ਉਹਦੀ ਭੈਣ ਵਾਂਗੂ ਸਮਝਦਾ ਉਹਨੂੰ ਮੈਂ, ਨਾ ਮਿੰਟੂ ਨਾਲ ਕੋਈ ਫਰਕ ਰੱਖਿਆ ਹੈਗਾ। ਦਿਮਾਗ 'ਤੇ ਬੋਝ ਪਾ ਕੇ ਰੱਖਤਾ। ਮੈਂ ਤਾਂ ਊਂ ਕਿਹਾ ਸੀਗਾ ਵੀ ਕੱਪੜੇ ਦੁਬਾਰੇ ਧੋ ਦਿਓ ਭਾਈ। ਉਹ ਚੱਲ ਮੇਰੇ ਆਪਦੇ ਆ, ਗੁੱਸਾ ਵੀ ਮੇਰੇ 'ਤੇ ਹੀ ਕਰਨਗੇ, ਮਨਾ ਲਾਂਗੇ ਜਾ ਕੇ, ਐਡੀ ਤਾਂ ਕੋਈ ਗੱਲ ਹੀ ਨਹੀਂ ਗੀ। ਚੱਲ ਕਰਦਾ ਘਰੇ ਜਾ ਕੇ ਗੱਲ।
ਦੇਖ ਲਾ ਵੱਡੇ ਦੇ ਕੰਮ।
ਕੀ ਹੋ ਗਿਆ?
ਮੈਂ ਵਗ ਗਿਆ ਖੇਤ, ਸਬਜ਼ੀ ਤੜਾਈ ਜਾਂਦਾ ਸੀ ਕਿਸੇ ਨੂੰ ਗਾਜਰਾਂ।
ਹਾਂ।
ਬਸ
ਅੱਛਾ।
ਹਾਂ,
ਕਰਤੀ ਨਾ ਉਹੀ ਗੱਲ, ਕਿਹਾ ਸੀ।
ਨਾ ਘਰੇ ਤਾਂ ਮੁੱਲ ਲੈ ਲੈ ਖਾਂਦੇ ਆ ਕਿ ਦੱਸ ਹੈਂ, ਤੇ ਉਹ ਉੱਥੇ ਦਾਨੀ ਬਣਿਆ ਬੈਠਾ ਵੱਡਾ।
ਉਹ ਤੁਸੀਂ ਵਧੀਆ ਫੈਸਲਾ ਲੈ ਲਿਆ ਅੱਡ ਵਾਲਾ, ਨਹੀਂ ਤਾਂ ਘਰ ਲਟਾ ਆਂਦਾ ਸਾਰਾ ਆਪਾਂ ਨੂੰ।
ਹੁਣ ਤਾਂ ਅੱਖੀ ਦੇਖ ਲਿਆ।
ਘਰ ਲਟਾਉਣਾ ਹੀ ਆ।
ਮੈਂ ਦੇਖ ਕੇ ਆਇਆ ਫੇਰ ਹੀ ਬੋਲਿਆ ਤੈਨੂੰ ਅੱਗੇ।
ਬਸ ਫਿਰ
ਇੱਥੇ ਤਾਂ ਮਰਗ ਵਾਲਿਆਂ ਨੂੰ ਸਾਰਾ ਦਿਨ ਮੂੰਗੀ ਧਰੀ ਜਾਂਦੇ ਆ, ਉੱਥੇ ਦੇਖ ਲੈ ਸਬਜ਼ੀਆਂ ਖਾਈ ਜਾਂਦੇ ਅਗੇ ਲੋਕ।
ਹਾਂ,
ਆਹੀ ਉਹ ਮੈਂ ਤੈਨੂੰ ਕਿਹਾ ਸੀ ਵੀ ਸਾਨੂੰ ਅੱਡ ਕਰਦੇ, ਸਾਡੀ ਨਿਭਣੀ ਨਹੀਂ ਸੀ ਉਹਦੇ ਨਾਲ ਬਾਪੂ, ਤਾਂ ਹੀ ਤੈਨੂੰ ਕਿਹਾ ਸੀ ਮੈਂ।
ਵਧੀਆ ਰਹਿ ਗਏ ਆਪਾਂ। ਉਹ ਮੈਨੂੰ ਐ ਸੀ ਪੁੱਤ 2 ਸਾਲ ਹੋਰ ਕੱਢ ਲੈਂਦੇ ਤੁਸੀਂ, ਮੈਂ ਤਾਂ ਚੁੱਪ ਬੈਠਾ ਸੀਗਾ।
ਤੂੰ 2 ਸਾਲਾਂ ਦੀ ਗੱਲ ਕਰਦਾ, ਇੱਥੇ 2 ਦਿਨ ਨਹੀਂ ਨਿਕਲਦੇ ਸਾਤੋਂ।
ਜਿਹੜਾ ਹਿਸਾਬ ਨਾਲ ਹੁਣ ਦੇਖਿਆ ਮੈਂ ਤਾਂ 1 ਮਿੰਟ ਨਹੀਂ ਰਹਿੰਦਾ ਉਹਦੇ ਨਾਲ।
ਬਸ ਰਹਿਣਾ ਵੀ ਨਹੀਂ ਉਹਨਾਂ, ਫੈਸਲਾ ਕਰਦੇ ਉਹਦੇ ਨਾਲ ਅੱਡ ਕਹਿਤਾ ਉਹਨੂੰ ਆ ਜਾਣ ਤੇ ਕੋਈ ਨਹੀਂ ਕਰਦੇ ਆ ਗੱਲ।
ਹਾਂ, ਕਰਦਾ ਕਹਿ ਤਾ ਆਉਂਦਾ, ਕਰਦੇ ਆ ਗੱਲ ਉਹਦੇ ਨਾਲ ਹੁਣ।
ਆ ਹੁਣ ਆ ਗਿਆ।
ਆ ਚੁੱਪ ਕਰਕੇ ਕਹੀ ਨਹੀਂ ਕਿ ਭਾਈ ਮੈਂ ਤਾਂ ਆਪ ਰੋਟੀਆਂ ਲੈ ਕੇ ਖਾਣੀਆਂ।
ਆ ਹੁਣ ਦੇਖ ਲਈ, ਮੂੰਹ ਤੇ ਕਹਿ ਲੈ ਸਬਜ਼ੀ ਵਾਲੀ ਗੱਲ, ਉਹਦੀ
ਹਾਂ,
ਹਾਂ ਮੁਕਰੂਗਾ।
ਮੁੱਕਰ ਜੂਗਾ।
ਆ ਗਿਆ।
ਉਹ ਕੀ ਰੌਲਾ ਜਿਹਾ ਪਾਈ ਜਾਂਦੇ ਹੋ?
ਉਹ ਤੇਰੀ ਉਹ ਰੌਲਾ ਪਾਇਆ ਵਾ।
ਕਾਹਦਾ ਰੌਲਾ ਪਾਤਾ ਮੈਂ?
ਕਦੇ ਤਾਂ ਰੋਟੀਆਂ 'ਚ ਨੂਨ ਉਹ ਪਰਖਦਾ, ਕਦੇ ਦਾਲ 'ਚ ਨੂਨ ਘੱਟ ਹੈ, ਕਦੇ ਦਾਲ ਕੱਚੀ ਹੈ।
ਓਏ ਮੈਂ ਤਾਂ ਇਹਨੂੰ ਊਂ ਕਹਿਤਾ ਬਾਪੂ, ਤੂੰ ਵੀ
ਨਾ ਉਹ ਗੱਲ ਤਾਂ ਛੱਡ ਬਈ, ਘਰੇ ਤਾਂ ਤੂੰ ਸਬਜ਼ੀ ਤੋੜ ਕੇ ਲਿਆਉਂਦਾ ਨਹੀਂ, ਸਾਰਾ ਦਿਨ ਖੇਤ ਰਹਿਣਾ ਹੈਗਾ, ਤੇ ਤੂੰ ਲੋਕਾਂ ਨੂੰ ਸਬਜ਼ੀਆਂ ਪਟਾਈ ਜਾਂਦਾ, ਕੀ ਗੱਲ ਵੀ ਵਾਧੂ ਆਈਆਂ ਨੇ?
ਆਹ ਸੁਣ ਲਾ,
ਓਏ ਬਈ ਚਾਰ ਉਹ ਗਾਜਰਾਂ ਲੈ ਕੇ ਗਿਆ ਹੈਗਾ, ਕਿੱਡੀ ਗੱਲ ਹੋ ਗਈ।
ਨਾ ਉਹ ਚਾਰ ਗਾਜਰਾਂ ਘਰੇ ਲਿਆ ਕਰ, ਇੱਥੇ ਮਰਗ ਵਾਲਿਆਂ ਨੂੰ ਸਾਰਾ ਦਿਨ ਮੂੰਗੀ ਖਵਾਈ ਜਾਂਦਾ ਸਾਨੂੰ।
ਓਏ ਕਾਹਨੂੰ ਮੂੰਗੀ ਖਾਂਦੇ ਹੋ? ਰੋਜ਼ ਤਾਂ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਬਣਾਉਣੇ, ਸਾਰਾ ਕੁਛ ਤਾਂ ਆਪਣੇ ਖੇਤ ਲੱਗਿਆ ਹੋਇਆ।
ਕੌਣ ਲਿਆਉਂਦਾ ਦੱਸੀ ਮਾੜਾ ਜਿਹਾ।
ਹਾਂ ਹਾਂ ਤੂੰ ਹੀ ਲਿਆਉਣਾ ਸਬਜ਼ੀਆਂ ਆ ਬਾਪੂ, ਹੁਣ ਤੈਨੂੰ ਦੇਖਤਾ ਆਇਆ ਉੱਥੇ।
ਤੂੰ ਕਦੇ ਖੇਤ ਗੇੜਾ ਮਾਰਿਆ?
ਨਾ ਇਹ ਕੋ ਮਾੜੂ ਬਈ, ਇਹ ਤਾਂ ਹੁਣ ਇੱਥੇ ਡਿਊਟੀ
ਹਾਂ ਮੈਂ
ਇਹ ਤਾਂ ਹੁਣ ਕੰਮ ਹੀ ਨਹੀਂ ਲੋਟ ਆਉਂਦਾ ਉਹਦਾ।
ਜਾਂਦਾ।
ਸਬਜ਼ੀ ਮੰਡੀ ਲੈ ਜਾਣਾ ਵੇਚਣ ਵਾਸਤੇ, ਹੋਰ ਸਬਜ਼ੀ ਮੈਂ ਤੁਹਾਨੂੰ ਹੀ ਲਿਆ ਕੇ ਦਿੰਦਾ ਗਾ।
ਕਿੱਦੇ ਲਿਆਂਦੀ ਆ?
ਉਹ ਸਾਨੂੰ ਪਤਾ ਹੀ ਆ ਕਿਹੜੀ ਸਬਜ਼ੀ ਲੈ ਕੇ ਦਿੰਦਾ ਬਾਈ ਤੂੰ ਸਾਨੂੰ। ਨਾਲੇ ਇੱਕ ਗੱਲ ਹੋਰ ਸੁਣ ਲਾ, ਬਾਪੂ ਨੇ ਤੇਰੇ ਨਾਲ ਗੱਲ ਕੀਤੀ ਹੂ, ਅਸੀਂ ਤਾਂ ਤੇਰੇ ਨਾਲ ਰਹਿਣਾ ਨਹੀਂ ਬਾਈ, ਅਸੀਂ ਤਾਂ ਅੱਡ ਹੋਵਾਂਗੇ ਹੁਣ।
ਹਾਂ ਹਾਂ,
ਜੱਕ ਆਹ ਦੇਖ ਲਾ
ਉਹ ਕੋਈ ਗੱਲ ਤਾਂ ਹੋਈ ਨਹੀਂ ਕਰੇ ਅੱਡ
ਗੱਲ
ਯਾਰ, ਗੱਲ ਇੰਨੀਆਂ ਗੱਲਾਂ ਹੋ
ਹੋਣ ਵਾਲੀ।
ਹਜੇ ਗੱਲ ਹੀ ਨਹੀਂ ਹੋਈ ਯਾਰ ਬਾਈ, ਕਮਾਲ ਕਰੀ ਜਾਂਦਾ ਤੂੰ ਯਾਰ।
ਗਈਆਂ ਜੇ ਗੱਲ ਹੀ ਨਹੀਂ ਹੋਈ ਅਜੇ।
ਕੀ ਗੱਲ ਹੋਈ ਹੈਗੀ?
ਨਾ ਅੱਗੇ ਜਦੋਂ ਤੂੰ ਰੋਟੀ ਮੰਗਦਾ ਕਦੇ ਕਹਿ ਨਾ ਨੂਨ ਘੱਟ ਆ, ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ ਹੈ।
ਕਿਉਂ ਗੱਲ ਹੀ ਨਹੀਂ ਅਜੇ ਕੋਈ।
ਉੱਤੇ ਤੂੰ ਕੱਪੜਿਆਂ ਨੂੰ ਕਹਿੰਦਾ ਮਿੰਟ ਚ ਦੀ, ਕਹਿੰਦਾ ਕਿ ਯਾਰ ਦਾਗ ਨਹੀਂ ਲਿਆ ਸਮਾਰ ਕੇ।
ਓਏ ਮੈਂ ਪੁੱਛ ਲਾ ਬੈਠੀ ਆ, ਮੈਂ ਤੈਨੂੰ ਕਦੇ ਵੀ ਇਹਨੂੰ ਉੱਚੀ ਨੀਵੀਂ ਕੋਈ ਗੱਲ ਕਹੀ ਹੋਵੇ?
ਨਾ ਅੱਛਾ ਮੈਂ ਝੂਠ ਬੋਲਦੀ ਆ?
ਤੂੰ ਹੀ ਪੁੱਛ ਲਾ,
ਉਹ
ਆਹ ਦੇਖ ਲੈ
ਤੂੰ ਹੀ ਪੁੱਛ ਲਾ।
ਇੱਕ ਦਿਨ ਕਹੇ ਤਾਂ ਉਹਦੇ ਹਰਾ ਲੱਗਿਆ ਪਿਆ ਸੀ ਜੇਬ ਤੇ।
ਮੇਰੀ ਗੱਲ ਸੁਣ ਲੈ ਭਰਾਵਾ, ਲਿਆ ਆਪਦੀ ਯੂਪੀ ਵਾਲੀ, ਦੇਖ ਲਾਂਗੇ ਤੈਨੂੰ ਕਿਹੜਾ ਪਨੀਰ ਵਾਲੇ ਪਰੌਂਠੇ ਲਾ ਕੇ ਦਿੰਦੀ ਆ, ਲੱਗ ਜੂ ਪਤਾ ਤੈਨੂੰ ਵੀ।
ਬਾਈ, ਮੈਥੋਂ ਤਾਂ ਯਾਰ ਰੋਜ਼ ਦਾ ਕੁੱਤੀ ਜਿੱਕਾ ਝੱਲਿਆ ਜਾਂਦਾ। ਮੈਂ ਹੋ ਗਿਆ ਬੁੜਾ ਸਰੀਰ ਮੇਰਾ, ਮੈਂ ਤਾਂ ਉਹਨੂੰ ਅੱਡ ਕਰਕੇ ਉਹਦਾ ਫੈਸਲਾ ਨਿਬੇੜਦਾ।
ਕੋਈ ਰਿਸ਼ਤੇਦਾਰ ਸੱਦਿਆ? ਮੈਂਬਰ ਸਰਪੰਚ ਨੂੰ ਕਿਹਾ ਕਿਸੇ ਨੂੰ?
ਉਹ ਯਾਰ ਮੈਂ ਕਿਸੇ ਮੈਂ ਯਾਰ
ਅਸੀਂ
ਉਹ ਜਲੂਸ ਕੱਢਣਾ
ਜਲੂਸ ਨਹੀਂ
ਨੀ ਜਲੂਸ
ਹੈ।
ਕੱਢਣਾ ਸੀ, ਮੈਂ ਤਾਂ ਇੱਥੇ ਥੋੜਾ ਫੈਸਲਾ ਨਿਬੇੜ ਦੇਣਾ ਅੱਜ।
ਕਢਾਉਣਾ ਭਾਈ ਕਿਸੇ ਤੋਂ, ਸਾਨੂੰ ਨੀ ਲੋੜ ਹੈਗੀ।
ਕੀ ਫੈਸਲਾ ਕੀਤਾ?
ਫੈਸਲਾ ਕੀ ਆ, ਜਿਹੜੇ ਨਹੀਂ ਵਾਲੇ 5 ਕਿੱਲੇ ਆ ਉਹ ਇਹਨੂੰ ਛੋਟੇ ਨੂੰ ਦੇਊਂਗਾ।
ਹਾਂ, ਅੱਛਾ, ਹਾਂ ਹਾਂ, ਓਏ ਉਹ ਵੀ ਇਹਨੂੰ ਦੇ ਦੇ।
ਦੂਰ ਵਾਲਾ ਵਾਹਣ ਬਿਨਾ ਮੋਟਰ ਵਾਲਾ ਉਹ ਤੈਨੂੰ ਰੇਸਲਾ ਵਾਹਣ 2 ਕਿੱਲੇ।
ਉਹ ਤੂੰ ਕਰਨੇ ਕੀ ਆ 5 ਕਿੱਲੇ, ਕਰਨੇ ਕੀ ਆ ਤੂੰ? ਦੋ ਚ ਹੀ ਸਾਰ ਲੇਗਾ, ਇਕੱਲਾ ਹੈਗਾ ਤੂੰ।
ਕੱਲਾ ਜਾਣਾ ਤੂੰ, ਕੋਈ ਤੇਰਾ ਬੱਚਾ ਨਹੀਂ।
ਮੇਰਾ ਪਰਿਵਾਰ ਆ ਬਾਈ ਮਗਰ।
ਇਹਦੇ ਪਰਿਵਾਰ ਹੈ।
ਘਰ ਦਾ ਕੀ ਕਰਿਆ ਫਿਰ?
ਘਰ ਦਾ ਕੀ ਆ, ਤੂੜੀ ਵਾਲਾ ਪਾਸਾ ਤੇਰਾ।
ਅੱਛਾ।
ਹਾਂ, ਮੱਝਾਂ ਚੋਂ ਤੋਕੜ ਦੀ ਮੱਝ ਤੈਨੂੰ ਦੇ ਦੂੰਗਾ, ਦੋ ਇਹਨਾਂ ਨੂੰ ਦੇ ਦੂੰ ਸੱਜਣਾ।
ਮੇਰੀ ਗੱਲ ਸੁਣ, ਇਹ ਵੀ ਤੂੰ ਇਹਨਾਂ ਨੂੰ ਸਮਾ ਦੇ ਸਾਰਾ ਕੁਝ।
ਅਸੀਂ ਨੀ ਭਾਈ ਕਿਸੇ ਦਾ ਹੱਕ ਖਾਂਦੇ, ਜਿਹੜਾ ਤੈਨੂੰ
ਹੱਕ ਇਹਨਾਂ ਮੈਂ ਬਾਈ ਹੱਕ
ਹਾਂ, ਬਹੁਤ
ਦੇਤਾ ਠੀਕ ਆ।
ਰੱਖ ਕੇ ਨਹੀਂ ਉਹ ਕਰਦਾ।
ਸੱਚੀਆਂ ਗੱਲਾਂ ਕਰਦੇ ਹੋ ਇਮਾਨਦਾਰੀ ਦੀਆਂ। ਹੁਣ ਹੱਕ ਹੀ ਖਾਂਦੇ, ਹੋਰ ਕੀ ਕਰਦੇ ਹੋਗੇ?
ਕੀ ਹੱਕ ਖਾ ਗਏ ਅਸੀਂ? ਜੋ ਫੈਸਲਾ ਕੀਤਾ ਬਾਪੂ ਨੇ ਕੀਤਾ, ਅਸੀਂ ਤਾਂ ਬੋਲੇ ਨਹੀਂ।
ਹਾਂ
ਬਈ ਉਹਦਾ ਕਸੂਰ ਨਹੀਂ, ਤੁਸੀਂ ਮਾੜੇ ਹੋ ਤਾਂ ਉਹ ਕਹਿੰਦੀ ਹੈਗੀ।
ਅਸੀਂ ਤਾਂ ਤੈਨੂੰ ਅਸੀਂ ਤਾਂ ਆਪੀ ਮਾੜੇ ਆ ਬਾਈ, ਅਸੀਂ ਤਾਂ ਆਪੀ ਮਾੜੇ ਆ, ਤੈਨੂੰ ਤਾਂ ਮਾੜੇ ਲੱਗਣੀ ਆ।
ਹਾਂ,
ਅਸੀਂ ਤਾਂ ਭਾਈ ਰੱਬ ਲੱਗਦੀ ਗੱਲ ਕਰਦੇ ਆ, ਆਪਦਾ ਅੱਡ ਹੋ ਕੇ ਆਪਦੀਆਂ ਤੂੰ ਖਾ ਲਾ ਜਿਹੜੀਆਂ ਖਾਣੀਆਂ
ਤੇਰਾ ਫੈਸਲਾ ਤੁਹਾਨੂੰ
ਹਾਂ,
ਨੇ, ਸਾਥੋਂ ਨੀ ਮੰਡੀਆਂ ਪੱਕਦੀਆਂ ਤੇਰੀਆਂ।
ਤੇਰਾ ਫੈਸਲਾ ਤੁਹਾਨੂੰ ਮੁਬਾਰਕ ਹੋਵੇ। ਕੋਈ ਗੱਲ ਨਹੀਂ, ਤੂੰ ਜਿਵੇਂ ਕਰਨਾ ਸੀ ਕਰਤਾ, ਜਿਵੇਂ ਹੁਣ ਮੈਥੋਂ ਹੋਇਆ ਮੈਂ ਕਰ ਲੂੰ।
ਕਰ ਲਾ ਤੂੰ, ਮੈਂ ਤਾਂ ਰੋਟੀ ਖਾਣੀ ਆ ਭਰਾਵਾ।
ਉਹ ਤੂੰ ਜੋ ਕਰਨਾ ਕਰ ਲਈ ਬਾਈ ਯਾਰ, ਜੋ ਕਰਨਾ ਕਰ ਲਈ, ਫੈਸਲਾ ਤਾਂ ਇਹੀ ਰਹੂਗਾ, ਇਹ ਨਹੀਂ ਬਦਲਦਾ ਹੁਣ,
ਹਾਂ, ਆ ਜਿੰਨਾਂ ਦੀ ਤੂੰ ਸਬਜ਼ੀ,
ਫੈਸਲਾ ਬਦਲੋਗੇ,
ਇਹ ਨਹੀਂ ਬਦਲਦਾ ਬਾਈ, ਵਹਿਮ ਕੱਢ ਦੇ ਆਪਦਾ ਤੂੰ।
ਅਸੀਂ ਨਹੀਂ ਬਦਲਦੇ। ਹਾਂ, ਜਿੰਨਾਂ ਨੂੰ ਸਬਜ਼ੀ ਖਵਾਉਣਾ ਉਹਨਾਂ
ਚੱਲ ਲੱਗ ਜੂ ਪਤਾ।
ਹਾਂ
ਤੋਂ ਖਾ ਲਾ ਰੋਟੀਆਂ।
ਮੇਰੇ ਤੇ ਇਲਜ਼ਾਮ ਲਾਉਣਾ ਨਾ ਤੂੰ ਵੀ ਮਗਰ ਲੱਗ ਕੇ, ਕੋਈ ਨਾ
ਜਾ ਉਹਨਾਂ ਦੇ ਵਗ ਜਾ।
ਮਗਰ ਲੱਗ ਕੇ
ਲੈ ਇਲਜ਼ਾਮ ਕੀ ਲਾਉਂਦਾ ਬਾਪੂ, ਅੱਖੀ
ਤੈਨੂੰ ਥੋੜੇ ਦਿਨਾਂ 'ਚ ਪਤਾ ਲੱਗ ਜੂ।
ਅੱਖੀ ਦੇਖ ਕੇ ਆਇਆ ਮੈਂ ਯਾਰ, ਕਮਲਾ ਮੈਂ
ਦੇਖ ਕੇ ਆਇਆ ਹੈਗਾ।
ਕੋਈ ਨਾ ਕੋਈ ਨਾ ਕੋਈ
ਕੋਈ?
ਹਾਂ
ਨਾ ਕੋਈ ਨਾ
ਦੇਖ ਲੈ ਬਾਪੂ, ਤੈਨੂੰ ਝੂਠਾ ਪਾਈ ਜਾਂਦੇ ਆ।
ਉਹ ਜੇ ਤੂੰ ਸਾਡੇ ਨਾਲ ਰਹਿਣਾ ਰਹਿ ਲਾ, ਬਾਪੂ ਨਹੀਂ ਇਹਦੇ ਨਾਲ ਰਹਿ ਪਾ, ਜੇ ਤੈਨੂੰ ਬਾਹਲਾ ਸ਼ੌਂਕ ਆ।
ਉਹੀ ਗੱਲ ਹੈ। ਮੈਂ ਤਾਂ ਭਰਾਵਾ ਰੋਟੀ ਖਾਣੀ ਸੋਥੋਂ ਖਾਊਂ ਮੈਂ ਤਾਂ।
ਹਾਂ
ਨਾ ਦੇਖ ਲੈ, ਜੇ ਤੂੰ ਮੰਨੀਆਂ ਖਾ ਲੇਗਾ ਭਾਈ ਇਹਦੇ ਕੰਨੀ ਵਗ ਜਾਓ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ।
ਨਾ ਨਾ, ਇਹ ਤਾਂ ਆਪ ਭੁੱਖਾ ਮਰਦਾ, ਮੈਨੂੰ ਕੀ ਖਵਾਊ ਇਹ?
ਕੋਈ ਨਾ।
ਉਹ ਜਾ ਭਾਗ ਜਾ ਯਾਰ, ਹੋਰ ਨਾ ਕਰਾ ਕਰਾ ਲਈ।
ਓ ਬਾਈ ਕਿੰਦਰਾ, ਮੇਰੀ ਗੱਲ ਤਾਂ ਸੁਣ ਬਾਈ, ਕੀ ਗੱਲ ਹੋ ਗਈ ਯਾਰ? ਤੁਹਾਡੇ ਘਰੇ ਬੜਾ ਕਲੇਸ਼ ਜਿਹਾ ਪਈ ਜਾਂਦਾ ਸੀ ਬਾਈ।
ਓਏ ਭਰਾਵਾ, ਗੱਲ ਕੀ ਹੋਣੀ ਆ, ਤੂੰ ਗਾਜਰਾਂ ਲੈਣ ਨਹੀਂ ਆਇਆ ਸੀ ਉਦੋਂ?
ਹਾਂ ਹਾਂ ਬਾਈ, ਮੈਂ ਤਾਂ ਚਾਰ ਤਾਂ ਗਾਜਰਾਂ ਲੈ ਕੇ ਆਉਂਦੇ ਯਾਰ।
ਉਹ ਮੇਰੇ ਬਾਪੂ ਨੂੰ ਦੇਖ ਲਿਆ, ਸਾਰਾ ਕੁਝ ਉਹਨੂੰ ਦੱਸਤਾ ਸਾਡੇ ਵੱਲ ਨੂੰ ਜਾ ਕੇ।
ਅੱਛਾ।
ਉਹ ਤਾਂ ਪਹਿਲੇ ਹੀ ਮੈਨੂੰ 2-3 ਦਿਨਾਂ ਦੇ ਇਹਨੂੰ ਕਹੀ ਜਾਂਦੇ ਸੀ ਇਹਨੂੰ ਅੱਡ ਕਰਦੇ ਅੱਡ ਕਰਦੇ।
ਬਾਲੀ। ਅੱਛਾ।
ਰੌਲੇ ਦੀ ਗੱਲ ਤਾਂ ਇਹ ਪਹਿਲੀ ਮਨ 'ਚ ਬਣਾਈ ਬੈਠੇ ਸੀ, ਇੱਕ ਤਾਂ ਗਾਜਰਾਂ ਦਾ ਬਹਾਨਾ ਲਾ ਲਿਆ ਤੇ ਪਹਿਲੀ ਕਹੀ ਜਾਂਦੇ ਸੀ ਵੀ ਇਹਨੂੰ ਅੱਡ ਕਰਨਾ ਗਾ।
ਅੱਛਾ।
ਮੇਰੀ ਗੱਲ ਸੁਣ, ਮਿੰਟੂ ਨੂੰ ਮੈਂ ਪੜ੍ਹਾ ਤਾ ਲਿਖਾ ਤਾ, ਕਿੰਨਾ ਮੈਂ ਕੰਮ ਕਰਦਾ ਤੁਹਾਨੂੰ ਤਾਂ ਪਤਾ ਸਾਰਿਆਂ ਨੂੰ।
ਹਾਂ ਬਾਈ, ਸਾਰਾ ਤੂੰ ਪੜ੍ਹਾਇਆ ਉਹਨੂੰ। ਹਾਂ, ਸਾਰਾ ਵਿਆਹ ਤੇ ਖਰਚਾ ਤੂੰ ਕਿੰਨਾ ਕੀਤਾ ਉਹਦੇ।
ਹਾਂ, ਕਿੰਨਾ ਕੁਛ ਕੀਤਾ ਮੈਂ ਇਸ ਘਰ ਲਈ ਹਨਾ, ਹੱਡ ਰਹਿ ਗਏ ਮੇਰੇ ਤਾਂ ਇਸ ਘਰੇ।
ਹਾਂ ਹਾਂ, ਸਹੀ ਗੱਲ ਆ ਬਾਈ।
ਤੇ ਚੱਕ ਕੇ ਬਾਹਰ ਮਾਰਿਆ ਘਰ ਚੋਂ। ਹੋਰ ਦੀ ਤੈਨੂੰ ਦੱਸਦਾ, ਹੋਰ ਦੀ ਹੋਰ, ਮੈਂ ਆਪਦਾ ਵਿਆਹ ਨਹੀਂ ਕਰਾਇਆ।
ਨਾ ਹੁਣ ਕੀ ਗੱਲ ਹੋਈ ਤੁਹਾਡੀ ਬਾਈ?
ਪਹਿਲਾਂ ਮੈਂ ਇਹਦੇ ਬਾਰੇ ਸੋਚਿਆ ਹਨਾ ਵੀ ਚੱਲ ਯਾਰ ਫੇਰ ਵੀ ਹਨਾ, ਤੇ ਆਪਾਂ ਇਹਦਾ ਇੰਨਾ ਕਰਦੇ ਸੀਗੇ ਤੇ ਹੁਣ ਅੱਗੇ ਅੱਡ ਕਰਦੇ।
ਅੱਛਾ। ਨਹੀਂ ਠੀਕ ਹੈ ਬਾਈ। ਹਾਂ। ਹੂੰ ਹੂੰ।
ਮੈਂ ਤਾਂ ਦਿਮਾਗ ਹਿੱਲਿਆ ਪਿਆ, ਐਂ ਕਰਦਾ ਜੀ ਯਾਰ ਵੀ ਕੁਛ ਖਾ ਕੇ ਮਰ ਜਾ।
ਬਾਈ ਤੂੰ ਐਂ ਕਰ, ਤੈਨੂੰ ਮੈਂ ਕਿਰਾਇਆ ਦਿੰਦਾ ਤੈਨੂੰ ਮੈਂ, ਤੂੰ ਨਾ ਆਪਣੀਆਂ ਭੂਆ ਨੂੰ ਫੋਨ ਕਰ ਬਾਈ, ਤੇਰਾ ਸਾਰਾ ਕੁਛ ਉਹੀ ਸੈੱਟ ਕਰਨਗੀਆਂ ਆ ਕੇ।
ਸਹੀ ਗੱਲ ਆ, ਰਿਸ਼ਤੇਦਾਰ ਨੂੰ ਦੱਸੇ ਗਿਆ ਨਾ ਕਿਸੇ ਨੂੰ।
ਹਾਂ, ਤੂੰ ਕਿਸੇ ਰਿਸ਼ਤੇਦਾਰ ਨੂੰ ਦੱਸ, ਅੱਬਲਾ ਤੂੰ ਮੈਂ ਦੱਸਾਂ, ਭੂਆ ਨੂੰ ਫੋਨ ਮਾਰ ਦੇ।
ਗੱਲ ਤਾਂ ਪ੍ਰਦੀਪ ਦੀ ਸਹੀ ਆ, ਨਾ ਕੋਈ ਮੈਂਬਰ ਨਾ ਸਰਪੰਚ, ਚੱਕ ਕੇ ਬਾਹਰ ਮਾਰਿਆ। ਬਾਣ ਵੀ ਉਹ ਮਾੜਾ ਦੇਤਾ ਜਿੱਥੇ ਮੋਟਰ ਹੈ ਨੀ ਗੀ। ਕੰਮ ਕਰਿਆ ਇਸ ਘਰੇ ਮੈਂ ਕਿਹੜਾ ਕੋਈ ਜੂਆ ਖੇਡਿਆ ਹੈਗਾ, ਸਾਰਾ ਕੁਝ ਬਣਾ ਕੇ ਦਿੱਤਾ ਇਹਨੂੰ, ਛੜਾ ਦੱਸ ਦੇ ਲੈ ਮੈਨੂੰ। ਭੂਆ ਨੂੰ ਫੋਨ ਤਾਂ ਕਰਾਂ, ਪਤਾ ਤਾਂ ਲੱਗੇ। ਹੈਲੋ, ਸਤਿ ਸ਼੍ਰੀ ਅਕਾਲ ਭੂਆ।
ਹੈਲੋ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ? ਠੀਕ ਆ?
ਠੀਕ ਤਾਂ ਮੈਂ ਕਹ ਦਾਂਗਾ, ਬਸ ਪੁੱਛ ਹੀ ਨਾ ਤੂੰ।
ਕੀ ਹੋ ਗਿਆ?
ਤੈਨੂੰ ਆਇਆ ਨਹੀਂ ਬਾਪੂ ਦਾ ਫੋਨ?
ਨਾ, ਮੈਨੂੰ ਤਾਂ ਨਹੀਂ ਲਾਇਆ ਬਾਪੂ, ਕਦੋਂ ਕਰਦਾ ਮੈਨੂੰ ਫੋਨ?
ਸਹੀ ਗੱਲ ਆ, ਤੁਹਾਨੂੰ ਕੋ ਦੱਸਣਾ ਇਹਨਾਂ ਨੇ ਤੇ ਇਹਨਾਂ ਨੇ ਕਰ ਲਈ ਰਾਏ, ਇਹਨਾਂ ਨੇ ਅੱਡ ਕਰਦੇ ਆ ਮੈਨੂੰ ਇਹ, ਤੇ ਦਿੱਤਾ ਵੀ ਕੁਛ ਨੀ ਗਾ।
ਹਾਂ। ਠੀਕ ਆ।
ਕਿਉਂ, ਹੋਰ ਕਿਹਨੂੰ ਸਮਾਤਾ ਸਾਰਾ ਕੁਛ?
ਸਾਰਾ ਕੁਛ ਉਹਨੂੰ ਦਿੱਤਾ, ਮਿੰਟੂ ਨੂੰ, ਛੋਟੇ ਨੂੰ, ਤੇ ਇਲਜ਼ਾਮ ਲਾਉਂਦੇ ਹੈਗੇ ਵੀ ਕਿਤੇ ਐਂ ਕਹਿਣਾ, ਕਿਤੇ ਐਂ ਕਹਿਣਾ ਗਾ, ਹੋਰ ਹੀ ਗੱਲਾਂ ਕਰੀ ਜਾਂਦੇ ਜੀ। ਮੈਂ ਇਹਨਾਂ ਦਾ ਮੈਂ ਪੁੱਤ ਹੀ ਨਹੀਂ ਹੁੰਦਾ ਇਹਦਾ।
ਤੇਰੇ ਪਿਓ ਨੂੰ ਵੀ ਪਤਾ ਹੀ ਨਹੀਂ ਹੈਗਾ ਗੱਲ ਕਰਨ ਦਾ, ਪਹਿਲੇ ਦਿਨ ਦਾ ਹੀ ਇਹੋ ਜਿਹਾ ਗਾ।
ਭੂਆ ਬਣ ਕੇ ਤੂੰ ਆਉਣਾ ਤਾਂ ਆ ਜਾ, ਮੇਰਾ ਮਨ ਬੜਾ ਦੁਖੀ ਆ, ਮੈਥੋਂ ਕੋਈ ਪੁੱਠਾ ਕੰਮ ਹੋ ਜੂ, ਮੈਂ ਖਾ ਪੀ ਕੇ ਆਪਦਾ ਕੰਮ ਖਤਮ ਕਰ ਲੂੰ, ਮੇਰਾ ਤਾਂ ਬੜਾ ਮਨ ਦੁਖੀ ਹੋਇਆ ਪਿਆ।
ਕਿਉਂ ਪੁੱਤ, ਖਾਣਾ ਪੀਣਾ ਗਾ, ਮੈਂ ਤੜਕੇ ਹੀ ਆਊਂ।
ਮੁੜ ਕੇ ਵੇਲੇ ਨੂੰ ਪਛਤਾਉਂਗੇ। ਤੁਹਾਡੇ ਨਾਲ ਮੈਂ ਆਪਦੇ ਦੁੱਖ ਸੁੱਖ ਸਾਂਝੇ ਕਰ ਲੈਣਾ ਗਾ, ਇਹਨਾਂ ਨੇ ਤਾਂ ਮੈਨੂੰ ਕੱਢ ਕੇ ਮਾਰਿਆ ਬਾਹਰ।
ਕੋਈ ਨਾ ਪੁੱਤ, ਮੈਂ ਤੜਕੇ ਆਉਂਗੀ, ਮੈਂ ਕਰਦੀ ਆ ਕੇ ਗੱਲ ਤੇਰੇ ਪਿਓ ਨਾਲ।
ਆ ਜਾ ਭੂਆ।
ਠੀਕ ਆ?
ਠੀਕ ਹੈ।
ਘਬਰਾ ਨਾ ਤੂੰ, ਚੰਗਾ।
ਠੀਕ ਹੈ ਭੂਆ।
ਭੂਆ, ਘਰੇ ਠੀਕ ਆ ਸਾਰੇ?
ਘਰੇ ਤਾਂ ਠੀਕ ਠਾਕ ਸੀ ਪੁੱਤ।
ਹੂੰ।
ਮੈਂ ਤਾਂ ਤੈਨੂੰ ਐ ਪੁੱਛਦੀ ਆਂ, ਕੀ ਗੱਲਬਾਤ ਹੋਈ ਪਈ ਆ ਤੁਹਾਡੇ ਘਰ 'ਚ?
ਗੱਲ ਕੀ ਹੋਣੀ ਆ ਭੂਆ, ਤੈਨੂੰ ਪਤਾ ਹੀ ਹੈਗਾ ਹੁਣ। ਆਹ ਹੁਣ ਤੈਨੂੰ ਪਤਾ ਵੱਡੇ ਬਾਈ ਦੀਆਂ ਭਾਈ ਰੋਟੀਆਂ ਨਹੀਂ ਲੈਂਦੀਆਂ, ਹੁਣ ਇੰਨਾ ਟਾਈਮ ਖਾਣ ਡਹੀ ਆ ਉਹਨਾਂ ਨੂੰ ਲਾ ਲਾ ਕੇ, ਬਥੇਰਾ ਟਾਈਮ ਹੋ ਗਿਆ ਖਵਾਉਂਦਿਆਂ ਨੂੰ।
ਕੰਮ ਤਾਂ ਪੁੱਤ ਤੁਹਾਡੇ ਘਰੇ ਕਰਦਾ, ਪੈਲੀ ਤਾਂ ਤੁਹਾਡੀ ਨਾਲ ਸਾਂਭ ਸਮਾਈ ਕਰਾਉਂਦਾ, ਰੋਟੀ ਕੌਣ ਦੇਊ ਉਹਨੂੰ?
ਭੂਆ, ਕੱਲੀ ਪੈਲੀ ਸਾਂਭਦਾ, ਸਾਨੂੰ ਤਾਂ ਐ ਲੱਗਦਾ ਵੀ ਪੈਸੇ ਵੀ ਉਹੀ ਸਾਂਭਦਾ ਹੈਗਾ, ਲੋਕਾਂ ਨੂੰ ਖਵਾਈ ਜਾਂਦਾ, ਘਰੇ ਤਾਂ ਉਹ ਹਿਸਾਬ ਨਹੀਂ ਦਿੰਦਾ ਕੋਈ ਪੰਜੀ ਦਾ ਵੀ ਕਿੱਥੇ ਖਰਚਦੇ ਕਿੱਥੇ ਨਾ।
ਸਾਰਾ ਕੁਛ ਹੀ ਪੁੱਤ ਘਰੇ ਚੱਲਦੇ ਆ, ਹੁਣ ਬੁੜੀਆਂ ਨੂੰ ਥਾਂ ਥਾਂ ਥੋੜੀ ਦੱਸੀਦਾ ਹੁੰਦਾ ਗਾ, ਰੇਹਾਂ ਸਪਰੇਹਾਂ ਦੇ ਖਰਚੇ, ਹੋਰ ਖਰਚੇ ਘਰ ਦੇ।
ਚੱਲ ਮੈਨੂੰ ਤਾਂ ਨਾ ਦੱਸੇ, ਨਾ ਮੈਂ ਹਿਸਾਬ ਮੰਗਦੀ ਆ, ਬਾਪੂ ਨੂੰ ਤਾਂ ਦੱਸ ਹੀ ਸਕਦਾ ਵੀ ਕਿੱਥੇ ਚੱਲਦੇ ਆ, ਉਹਨਾਂ ਦੋਨਾਂ ਨੂੰ ਵੀ ਨਹੀਂ ਪਤਾ। ਇਹ ਤਾਂ ਹੁਣ ਬੋਲਦਾ ਨਹੀਂ ਸੀਗਾ ਤੇ ਮੈਂ ਗੱਲ ਚੱਕ ਆ ਗਈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਬਹਿ ਜਾ।
ਹਾਂ ਠੀਕ ਆ ਭੂਆ, ਵਧੀਆ।
ਇੱਧਰ ਬਹਿ ਜਾ।
ਹੋਰ ਬਾਈ, ਘਰੇ ਠੀਕ ਹੈ ਸਾਰੇ?
ਭੂਆ ਨੂੰ ਫੋਨ ਲਾਇਆ ਉਹਨੇ।
ਘਰੇ ਤਾਂ ਠੀਕ ਆ ਭਾਈ।
ਕਿਵੇਂ ਭੂਆ, ਗੇੜਾ ਮਾਰ ਲਿਆ ਅੱਜ?
ਠੀਕ ਆ ਭਾਈ, ਮੈਨੂੰ ਫੋਨ ਕੀਤਾ ਸੀ ਵੱਡੇ ਨੇ।
ਕਿਵੇਂ, ਕੀ ਗੱਲ ਹੋ ਗਈ?
ਪਤਾ ਹੀ ਆ ਤੁਹਾਨੂੰ ਗੱਲਾਂ ਬਾਤਾਂ ਦਾ, ਤੁਸੀਂ ਦੱਸੋ ਕੀ ਗੱਲਬਾਤ ਹੋਈ ਆ?
ਗੱਲ ਤਾਂ ਭੂਆ ਕੋਈ ਨਹੀਂ ਹੋਈ ਇਹ ਜੀ। ਬੁਲਾ ਲੈਂਦੇ ਉਹਨੂੰ, ਕਿੱਥੇ ਕਿੱਧਰ ਗਿਆ ਬਾਪੂ?
ਇੱਥੇ ਉਹ ਆਪਣਾ ਕਿਹੜਾ ਦੱਸ ਕੇ ਗਿਆ ਉਹ।
ਆ ਆਉਂਦਾ ਬਾਈ ਜੀ, ਕਰ ਲਓ।
ਆ ਕੁਰਸੀ ਚੱਕ ਲਿਆ ਪੁੱਤ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਤਕੜੀਆਂ?
ਠੀਕ ਆ ਪੁੱਤ।
ਕਰਦਾ ਕੁਰਸੀ ਉਰੇ। ਪੀ ਲਈ ਚਾਚੂ?
ਪੀ ਲਈ ਪੁੱਤ ਚਾਹ ਤਾਂ ਮੈਂ।
ਹੋਰ ਠੀਕ ਸੀਗੇ ਸਾਰੇ?
ਹਾਂ ਠੀਕ ਸੀ ਪੁੱਤ, ਵਧੀਆ। ਤੂੰ ਦੱਸ।
ਮੈਂ ਤੈਨੂੰ ਦੱਸ ਹੀ ਦਿੱਤਾ ਫੋਨ ਤੇ, ਤੈਨੂੰ ਪਤਾ ਹੀ ਆ, ਪੁੱਛ ਲਾ ਬੈਠੇ ਆ ਕੋਲੇ ਸਾਰਾ ਟੱਬਰ ਹੁਣ।
ਨਾ ਉਂਗਲਾਂ ਲਾਤੀਆਂ ਹੈ ਬਾਈ, ਫਿਰ ਸਰਿਆ ਨਹੀਂ ਤੈਨੂੰ।
ਤੇ ਮੈਂ ਤਾਂ ਭਾਈ ਕਾਹਦੀਆਂ ਉਂਗਲਾਂ ਲਾਈਆਂ ਨੇ, ਸੱਚ ਦੱਸਿਆ ਮੈਂ ਤਾਂ।
ਮੇਰੀ ਗੱਲ
ਸੱਚ ਕੀ ਦੱਸਿਆ ਬਾਈ? ਮੇਰੀ ਗੱਲ ਸੁਣ ਪਹਿਲਾਂ, ਜਦੋਂ ਮੈਂ ਤੁਹਾਨੂੰ ਕਿਹਾ ਵੀ ਕਿਸੇ ਰਿਸ਼ਤੇਦਾਰ ਨੂੰ ਨਾ ਬੁਲਾਇਓ, ਤੂੰ ਮੇਰੇ ਨਾਲ ਬਾਹਲਾ ਸਿਆਣਾ ਗਾ।
ਉਹ ਤੁਹਾਡਾ ਫੈਸਲਾ ਹੀ ਇਹੋ ਜਿਹਾ ਹੈਗਾ, ਸੱਦਣੇ ਹੀ ਪੈਣੇ ਸੀ ਰਿਸ਼ਤੇਦਾਰ ਤਾਂ।
ਤੂੰ ਜਾ ਕੇ ਭੂਆ ਨੂੰ ਫੋਨ ਲਾਤਾ ਯਾਰ।
ਸੱਦਣੇ ਹਾਂ,
ਤੁਸੀਂ ਤਾਂ ਮੈਨੂੰ ਐਂ ਸਿੱਟਤਾ ਬਾਹਰ ਕੱਢ ਕੇ ਘਰ ਚੋਂ ਜਿਵੇਂ ਬਗਾਨਾ ਹੁੰਨਾ ਮੈਂ।
ਨਾ, ਮੇਰੀ ਗੱਲ ਸੁਣ, ਨਾ ਤਾਂ ਤੁਸੀਂ ਉਹਨੂੰ ਕਹਿੰਦੇ ਸੀ ਬੰਬਰ ਸਰਪੰਚਾਂ 'ਚ ਗੱਲ ਕਰਗੇ, ਨਾ ਕੋਈ ਰਿਸ਼ਤੇਦਾਰਾਂ 'ਚ ਗੱਲ ਕਰਗੇ, ਕਿਉਂ ਇਹਦੇ ਕੋਈ ਮਗਰ ਮੂਹਰੇ ਨਹੀਂ?
ਭੂਆ, ਤੈਨੂੰ ਪਤਾ ਸਰਪੰਚ ਦਾ ਜਲੂਸ ਨਿਕਲ ਜਾਂਦਾ, ਅਗਲੇ ਨੂੰ ਕੀ ਪਤਾ ਲੱਗਦਾ ਵੀ ਅਗਲਾ ਅੱਡ ਹੋਇਆ ਹੈਗਾ।
ਉਹ ਜਲੂਸ ਹੀ ਨਿਕਲਦਾ ਭਾਈ। ਹੂੰ।
ਫਿਰ ਜਿੱਥੇ ਜ਼ੋਰ ਹੁੰਦਾ ਉੱਥੇ ਤਾਂ ਭਾਈ ਫੋਨ ਕਰਕੇ ਦੱਸ ਹੀ ਸਕਦਾ ਅਗਲਾ।
ਗਲ ਗੁੱਠਾ ਤਾਂ ਦੇ ਜਾਂਦੇ ਹੋ ਤੁਸੀਂ, ਮੇਰੇ ਇਕੱਲੇ ਨੂੰ ਕੱਢ ਕੇ ਪਰੇ ਮਾਰਿਆ।
ਕੀ ਗੱਲ ਗੂਠਾ ਦੇਤਾ?
ਨਾ ਭਾਈ, ਤੇਰਾ ਹੱਕ ਦਿੱਤਾ ਤੈਨੂੰ, ਅਸੀਂ ਕੋਈ ਹੱਕ ਨਹੀਂ ਰੱਖਿਆ ਅਸੀਂ ਤਾਂ।
ਕੀ ਗੱਲਬਾਤ ਆ ਭਾਈ, ਤੂੰ ਦੱਸ।
ਮੇਰੀ ਗੱਲ ਸੁਣੋ ਜੀ, 5 ਕਿੱਲੇ ਦਾ ਮੈਂ ਵਾਹਣ ਦੇ ਇਹਨੂੰ ਦੇ ਤੇ, ਇਹ ਸੜਾਗਾ, ਇਹਨੂੰ 2 ਕਿੱਲੇ ਦੇ ਦੇ।
ਬੜੀ ਬਹਾਦਰੀ ਕੀਤੀ।
ਕਿਉਂ?
ਹਾਂ,
ਦਿੱਤੇ ਵੀ ਹੁਣ ਜਿੱਥੇ ਪਾਣੀ ਨਹੀਂ ਲੱਗਦਾ।
ਉਹ ਇਹਦੇ ਭਾਈ ਜਵਾਕ ਚੱਲਾ, ਖਰਚਾ ਪੱਠਾ ਕਿੰਨਾ ਹੋ ਜਾਂਦਾ ਕਮਾ।
ਚਾਹੇ ਕੁਛ ਵੀ ਆ ਬਾਈ, ਹਿੱਸਾ ਤਾਂ ਅੱਧੋ ਅੱਧ ਹੀ ਚਾਹੀਦਾ।
ਭਾਈ ਮੈਂ ਆਪਦੇ ਵੀ ਰੱਖਿਆ 2 ਕਿੱਲੇ।
ਭੂਆ ਉਹਦੀ ਤਾਂ ਹੁਣ ਬਾਈ ਤਾਂ ਉਮਰ ਲੰਘ ਗਈ, ਹੁਣ ਕਿਹੜਾ ਉਹਨੂੰ ਰਿਸ਼ਤਾ ਹੋਣਾ।
ਕੋਈ ਰੱਖੇ ਨਹੀਂ ਇਹਨੇ ਦੋ, ਕੋਈ 2 ਕਿੱਲੇ ਰੱਖੇ ਨਹੀਂ।
ਹੂੰ।
ਰਮਨ ਬਾਈ ਚੁੱਪ ਕਰ ਜਾ, ਇਹਨੇ ਕਿਹੜੇ 2 ਕਿੱਲੇ ਰੱਖੇ? ਸਿੱਧੇ 5 ਕਿੱਲੇ ਇਹਨਾਂ ਨੂੰ ਕਿਹਾ ਇਹਨੇ।
ਨਾ ਤੁਸੀਂ ਵੀ ਬੋਲ ਪੋ ਕੁਛ, ਡੁੰਨ ਵੱਟਿਆਂ ਵਾਂਗੂ ਬੈਠੇ
ਸਾਡਾ ਹਿੱਸਾ ਭਾਈ।
ਨਾ ਤੁਹਾਨੂੰ ਭਾਈ ਕਾਹਦਾ ਹਿੱਸਾ ਕਾਹਦਾ ਦੇ ਦੀ ਅਸੀਂ?
ਕਰਦੇ ਹੋ।
ਕਿਉਂ ਸਾਡਾ ਅਸੀਂ ਧੀਆਂ ਨਹੀਂ ਇਸ ਕਰ ਦੀਆਂ?
ਧੀਆਂ ਤੁਸੀਂ ਹੈਗੇ ਆ, ਤੁਹਾਡਾ ਕਾਰ ਵਿਹਾਰ ਕਰਤੇ ਸਾਰੇ, ਨਾਨਕ ਸੱਕ ਭਰਤੀ ਵਧੀਆ, ਤੁਹਾਡੇ ਤਿਉਹਾਰਾਂ ਤੇ ਆਉਣੇ ਜਾਂਦੇ ਆ।
ਇਹ ਗੱਲ ਗਲਤ ਭਾਈ।
ਕਿਉਂ?
ਉਹ ਭੂਆ ਉਹਨੇ ਲਾ ਲਾ ਕੇ ਉਂਗਲਾਂ ਤੈਨੂੰ
ਨਾ
ਲਾ ਲਾ ਉਂਗਲਾ ਤੁਹਾਨੂੰ ਭੜਕਾਤਾ।
ਇੱਥੇ ਸੱਦ ਲਿਆ ਹੁਣ, ਸਾਰਾ ਉਹਨੇ ਘਰ ਖਵਾਤਾ ਲੋਕਾਂ
ਚਾਹੇ
ਹੂੰ।
ਨੂੰ।
ਕੋਈ ਉਂਗਲਾਂ ਨਹੀਂ ਲਾਈਆਂ, ਕੁਛ ਨਹੀਂ ਕਰਿਆ, ਤੂੰ ਤਾਂ ਬੋਲ ਹੀ ਨਾ, ਤੇਰੇ ਤੇ ਤਾਂ ਬਹੁਤ ਕੀਤਾ ਉਹਨੇ,
ਭੂਆ ਉਂਗਲਾਂ ਹੀ ਲਾਈਆਂ, ਫਿਰ ਦੂਜੀਆਂ ਭੂਆ ਕਿਉਂ ਨਹੀਂ ਆਈਆਂ? ਉਹਨਾਂ ਨੇ ਦੱਸਿਆ ਨੀ ਤਾਂ ਹੀ ਨਹੀਂ ਆਈਆਂ
ਪੜ੍ਹਾਇਆ ਲਿਖਾਇਆ ਤੈਨੂੰ।
ਹਾਂ।
ਉਹ।
ਮੈਂ ਸੱਦੂ ਉਹਨਾਂ ਨੂੰ?
ਉਹਨਾਂ ਨੂੰ ਸੱਦਣ ਦੀ ਕੀ ਲੋੜ ਆ ਕਿ ਜਦ ਗੱਲ ਹੀ ਨਿਬੇੜਤੀ ਹੁਣ।
ਇੱਕ ਬੰਦੇ ਨੂੰ ਬੇਦਾਵੇ ਲਿਖਾ ਦੋ, ਇੱਕ ਬੰਦੇ ਨੂੰ ਸਭ ਕੁਝ ਸਮਾ ਦੋ, ਇਹ ਕਿੱਥੇ ਲਿਖਿਆ?
ਹੁਣ ਸਾਡੀ ਕਬੀਲਦਾਰੀ ਵੀ ਦੇਖੋ ਵੱਡੀ ਹੈਗੀ।
ਚਾਹੇ ਕੁਛ ਵੀ ਹੈ, ਸਾਡੀ ਕਿਹੜਾ ਕਬੀਲਦਾਰੀ ਚੱਕੀ ਹੋਈ ਆ ਭਾਈ, ਸਭ ਹੀ ਦਿੰਦੇ ਆ ਉਹਦੇ ਹਿੱਸਾ ਪਾਣੀ ਜਿਹੜਾ ਕੋਈ ਧੀ ਪੁੱਤ ਦਾ ਬਣਦਾ ਗਾ।
ਨਾਲੇ ਇੱਕੋ ਜਿਹਾ ਕਰਨ ਨੂੰ
ਕਰੋ ਗੱਲ ਹੁਣ,
ਹਾਂ,
ਸਾਡੇ ਕਿਹੜਾ ਇਹਨਾਂ ਲੇਲੇ ਸਾਂਝੇ ਹੈਗੇ।
ਹੂੰ।
ਸਾਡੇ ਤਾਂ ਹੈਗੇ ਨੇ, ਤੂੰ ਨਾ ਬੋਲ ਕੁੜੀਏ ਇੰਨਾ, ਤੇਰਾ ਹੱਕ ਨਹੀਂ ਬੋਲਣ ਦਾ।
ਬੋਲ ਹੁਣ।
ਜਦੋਂ ਇਹ ਨਹੀਂ ਬੋਲਦੀਆਂ ਬੋਲੋ ਭੂਆ।
ਉਹ ਭੂਆ ਨਗੋਚਾ ਕੱਢਦਾ, ਗੱਲ ਗੱਲ 'ਚ ਨਗੋਚਾ ਕੱਢਦਾ, ਪੱਕੀ ਪਕਾਈ ਰੋਟੀ ਮਿਲਦੀ ਐ।
ਮੇਰੀ ਗੱਲ ਹੁਣ, ਰੋਟੀ ਖਾਣ ਤੇ ਲੱਸਣੇ ਦੇ ਆਪਦੇ ਨਹੀਂ।
ਚੱਲ ਇਹਦੇ ਤਾਂ ਲੱਛਣ ਹੁਣ ਬਾਲੇ ਖਰਾਬ ਆ, ਇਹਦਾ ਚੰਮ ਲਾ ਲਿਆ ਤੁਸੀਂ, ਤੈਨੂੰ ਵੀ ਨਹੀਂ ਗੱਲ ਕਰਨੀ ਆਉਂਦੀ ਭਰਾਵਾ, ਸਾਰੀ ਉਮਰ ਨਿਕਲ ਗਈ ਤੇਰੀ।
ਹਾਂ, ਚੰਮ ਲਾ ਲਿਆ ਸੀ।
ਭੂਆ ਫੈਸਲਾ ਕਰਕੇ ਜਾਈ, ਉਹਨਾਂ ਚਿਰ ਜਮਾ ਨਾ ਜਾਈ।
ਮੈਂ ਜਮਾ ਨਹੀਂ ਜਾਂਦੀ ਪੁੱਤ, ਚੁੱਪ ਕਰ ਜਾ। ਸਾਡਾ ਭਾਈ ਹਿੱਸਾ ਦੇ ਦੇ, ਨਾਲੇ ਦੋਨਾਂ ਦਾ ਉਹਨਾਂ ਦਾ, ਨਾਲੇ ਮੇਰਾ ਜਿਹੜਾ ਬਣਦਾ ਗਾ। ਉਦੋਂ ਬਾਅਦ ਇਹਨੂੰ ਚਾਹੇ ਪੰਜ ਦੇਈਂ, ਚਾਹੇ ਸਾਰੇ ਸਮਾ ਦੀ।
ਉਹ ਬੱਲੇ ਬੱਲੇ ਬੱਲੇ, ਦੇਖ ਲਾ, ਲਾ ਲਾ ਕੇ ਉਂਗਲਾਂ।
ਹੂੰ।
ਭੂਆ ਤੁਹਾਡਾ ਕਿਹੜਾ ਹਿੱਸਾ ਬਣਦਾ ਹੁਣ?
ਕਿਉਂ, ਕੀ ਗੱਲ?
ਹਾਂ, ਐਸ ਉਮਰੇ ਹੁਣ ਤੁਸੀਂ ਹਿੱਸਾ ਭਾਲਦੇ ਹੋ ਹੈ?
ਹਾਂ, ਸਾਡੇ ਪਿਓ ਦੀ ਜ਼ਮੀਨ ਆ।
ਕੁੜੀਆਂ ਘਰ ਦੀਆਂ ਇਹ ਤੂੰ ਕੱਲ
ਨਾ ਪਿਓ ਦੀ ਜ਼ਮੀਨ ਆ, ਤੇਰੇ ਪਿਓ ਨੇ ਖਰੀਦੀ ਆ।
ਬਾਈ ਕਿਹੜੀਆਂ ਕੁੜੀਆਂ ਲੈ ਲੈ ਕੇ ਜਾਂਦੀਆਂ ਹੁੰਦੀਆਂ ਜ਼ਮੀਨਾਂ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਉਹ ਮੈਂ ਤਾਂ ਸੁਣੀ ਨਹੀਂ ਗੱਲ।
ਨਹੀਂ ਸੁਣੀ ਨਾ ਸੁਣ ਭਰਾਵਾ,
ਨਵੀਆਂ ਰੀਤਾਂ ਤੋਰਦੇ ਹੋ।
ਹੂੰ।
ਬਸ ਜਿਹੜੀ ਗੱਲ ਕਹਿਤੀ ਤੈਨੂੰ ਕਹਿਤੀ, ਬਸ ਏਦੂ ਵੱਧ ਨਾ ਮੈਂ ਬੋਲਾਂ, ਨਾ ਮੈਂ ਬੋਲਣ ਦਾ ਹੱਕ ਕਿਸੇ ਨੂੰ ਦੇਵਾਂ।
ਤੇ ਉੱਥੇ ਤੇ ਕਿਹੜਾ ਪਿਓ ਇੱਕ ਪੁੱਤ ਨੂੰ ਸਾਰੀ ਜ਼ਮੀਨ ਦਿੰਦਾ ਹੁੰਦਾ, ਦੱਸੋ?
ਕੋਈ ਇੱਕ ਜ਼ਮੀਨ ਨੂੰ ਦਿੱਤੀ ਭਾਈ, ਸਾਰਿਆਂ ਨੂੰ ਵੰਡ ਵੀ ਦਿੱਤੀ ਹੈਗੀ।
ਆਹ ਦਿੱਤੀ ਨੇ ਇੱਕ ਜ਼ਮੀਨ।
ਨਾ ਤੇਰੀ ਬਾਹਲੀ ਬਹਾਦਰੀ ਆ।
ਬਾਪੂ ਜੀ ਤੁਸੀਂ ਕਹਿੰਦੇ ਕਿਉਂ ਨਹੀਂ ਵੀ ਵੰਡ ਕੇ ਦਿੱਤੀ ਆ ਸਾਰਾ ਕੁਛ?
ਵੰਡ ਕਹੀਦਾ ਨਾ ਭਾਈ ਮੈਂ।
ਚੱਲ ਭੂਆ ਛੱਡ ਤੂੰ ਗੱਲ, ਕੋਈ ਗੱਲ ਨਹੀਂ, ਅਸੀਂ ਆਪਦੇ ਨਾਲ ਹੀ ਰੱਖਾਂਗੇ ਉਹਨੂੰ, ਕੋਈ ਨਾ, ਤੂੰ ਹਿੱਸੇ ਹੁੱਸੇ ਰਹਿਣ ਦੇ।
ਹਾਂ, ਹਿੱਸੇ ਦੀ ਗੱਲ ਨਾ ਕਰ ਭਾਈ।
ਤੁਹਾਡਾ ਕੀ ਪਤਾ ਕੱਲ ਨੂੰ ਫੇਰ ਚਾਰੇ ਚੱਕ ਕੇ ਪੈ ਜਾਓ।
ਨਾ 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 ਨਾ, ਹੁਣ ਨਹੀਂ ਇਹ ਰੌਲਾ ਉਹਨਾਂ ਚਿਰ ਖਤਮ ਹੀ ਨਹੀਂ ਹੁੰਦਾ। ਤੂੰ ਰੋਟੀ ਕੋਈ ਅੱਡ ਕਰ ਲਈ, ਕੋਈ ਨਾ।
ਚੱਲ ਭੂਆ ਅਸੀਂ ਗਲਤੀ ਮੰਨਦੇ ਆ ਹੁਣ,
ਹਾਂ, ਇਹ ਤਾਂ ਵੰਡੀਆਂ ਪੈਣਗੀਆਂ ਹੁਣ।
ਨਹੀਂ ਭੂਆ ਰਹਿਣ ਦੋ।
ਮੰਨ ਲਾ ਗਲਤੀ। ਤਾਂ ਰਹਿਣ ਦੇ ਭੂਆ, ਹੱਥੋਂ ਗਲਤੀ ਹੋ ਗਈ, ਕੋਈ ਨਹੀਂ।
ਮੈਂ ਉਹਨਾਂ ਨੂੰ ਵੀ ਫੋਨ ਕਰੂੰਗੀ ਨਾ ਕੇਰਾ ਭਾਈ, ਸਾਰਿਆਂ 'ਚ ਬਹਿ ਕੇ ਗੱਲ
ਨਾ ਭਾਈ, ਤੂੰ ਫਿਰ ਆਹ ਕੰਮ ਨਾ ਕਰ।
ਸੋਚ ਲੈ
ਉਹ ਕਾਹਨੂੰ ਭੂਆ,
ਕਰਾਂਗੇ ਬਹਿ ਕੇ ਗੱਲ।
ਹੁਣ ਤੂੰ ਵੀ।
ਘਰ ਖਰਾਬ ਹੋ ਜਾਊਗਾ, ਕੀ ਫਾਇਦਾ, ਕੋਈ ਨਹੀਂ।
ਹੋਰ ਹਿੱਸੇ ਵੰਡੀਆਂ ਪੈ ਜਾਣਗੀਆਂ ਸਾਰਿਆਂ ਦੀਆਂ।
ਹਾਂ, ਰਹਿਣ
ਆਪਣੇ
ਤੇ ਭਾਈ ਇਹ ਤਾਂ
ਦੇ।
ਜਵਾਕਾਂ ਖਾਤਰ ਕੀ ਰਹੂ ਜੇ ਤੁਸੀਂ ਤਿੰਨੇ ਲੈ ਗਈਆਂ?
ਹਾਂ।
ਤੇ ਫਿਰ ਪਹਿਲਾਂ ਵੀ ਦੀਂਦਾ ਸੀ ਨਾ ਜਦੋਂ ਇਹਨੂੰ ਘਰੋਂ ਕੱਢਦੇ ਚੰਮ ਲਾ ਕੇ ਇਹਦਾ। ਤੂੰ ਤਾਂ ਮੌਜ ਨਾਲ ਕਾਲਜਾਂ 'ਚ ਫਿਰਦਾ ਹੁੰਦਾ ਸੀ, ਇਹ ਫਸਲਾਂ ਵਾਹੁੰਦਾ ਬੀਜਦਾ ਹੁੰਦਾ ਸੀ ਜਵਾਕ।
ਫਿਰ ਭੂਆ ਜੀ ਗਲਤੀ ਤਾਂ ਵੱਡੇ ਬਾਈ ਦੀ ਵੀ ਹੈ, ਹਿੱਸਾ ਤਾਂ ਦੱਸਣਾ ਤਾਂ ਹੈਗੀ ਆ ਉਹਨੇ।
ਉਹ ਚੱਲ ਕੋਈ ਨਾ ਭੂਆ, ਉਹ ਤੂੰ ਚੁੱਪ ਕਰ ਜਾ, ਮੈਂ ਤੈਨੂੰ ਕਹੀ ਜਾਣਾਗਾ।
ਦੇ ਜਵਾਬ ਹੁਣ, ਬੈਠਾ ਕੀ ਆ?
ਚੱਲ ਕੋਈ ਨਾ ਭੂਆ, ਗਲਤੀ ਹੋ ਗਈ ਸਾਤੋਂ, ਤੂੰ ਆਹ ਕੰਮ ਨਾ ਕਰ, ਕੋਈ ਨਹੀਂ, ਕੁਛ ਨਹੀਂ ਹੁੰਦਾ, ਅਸੀਂ ਆਪਦੇ ਨਾਲ ਰੱਖਾਂਗੇ।
ਉਹ ਭਾਈ ਸੁਣ ਲੈ ਗੱਲ ਤੂੰ ਵੀ ਹੁਣ ਛੋਟਿਆ, ਮੁੜ ਕੇ ਨਾ ਮੈਨੂੰ ਲਾਂਭਾ ਜਿਹਾ ਦੇਈ ਜਾਈਂ, ਹੁਣ ਕਰੋ ਗੱਲ।
ਉਹ ਨਹੀਂ ਬਾਪੂ, ਬਸ ਨਿਬੜ ਗਿਆ। ਉਹ ਨਹੀਂ ਬਾਈ,
ਮੈਨੂੰ ਮਨਜ਼ੂਰ ਆ ਸਾਰਾ ਕੁਝ ਭੂਆ, ਜਾਣ ਤੋਂ ਪਹਿਲਾਂ ਲਿਖ ਲਿਖਾ ਕਰਕੇ ਅੱਧ ਹਿੱਸਾ ਮੇਰਾ ਨਾਂ ਕਰਾ ਕੇ ਫਿਰ ਜਾਈ।
ਮੈਂ ਉਹਨਾਂ ਚਿਰ ਜਾਂਦੀ ਨਹੀਂ। ਤੇਰੀਆਂ ਭੂਆ ਨੂੰ ਕਰਦੀ ਆਂ ਫੋਨ ਮੈਂ ਦੂਜੀਆਂ ਨੂੰ, ਜੇ ਨਾ ਆਉਣਗੀਆਂ ਉਹਨਾਂ ਨੂੰ ਵੀ ਦੇਊਂ ਦੱਖੂ ਦਾਣਾ ਵਿੱਚ ਹੀ।
ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਨਾਲ ਫਰਕ ਰੱਖੀ, ਇੱਕੋ ਜਿਹਾ ਹਿੱਸਾ ਕਰਕੇ ਫੇਰ ਜਾਇਓ ਤੁਸੀਂ।
ਉਹ ਰਹਿਣ ਦੇ ਭੂਆ, ਕੋਈ ਹਿੱਸੇ ਹੁੱਸੇ ਨਹੀਂ ਕਰਨੇਗੇ, ਕੋਈ ਨਾ, ਤੂੰ ਐਵੇਂ ਗਰਮ ਨਾ ਹੋ, ਕੋਈ ਨਹੀਂ, ਅਸੀਂ ਇਕੱਠੇ ਹੀ ਰਹਾਂਗੇ, ਕੋਈ ਨਹੀਂ,
ਹਾਂ
ਨਾ ਨਾ ਬਾਈ, ਮੈਨੂੰ ਯਕੀਨ ਨਹੀਂ ਮੈਂ ਤਾਂ
ਮੇਰਾ ਹੀ ਭਰਾ ਗਾ। ਉਹ ਬਾਈ ਲਿਖ ਲਿਖਾ ਕਰ ਲੈਂਦੇ ਹਾਂ, ਕੋਈ ਨਾ, ਜਦੋਂ ਵੰਡੀਆਂ ਕਿਤੇ ਪੈਣਗੀਆਂ ਫਿਰ ਉਦੋਂ ਆਪਦਾ ਲਿਖ ਲਿਖਾ ਕਰ ਲੈਂਦੇ ਹਾਂ।
ਬਸ ਲਿਖ ਲਗਾ ਕਰ ਲਓ, ਇੱਕੋ ਜਿਹਾ ਹਿੱਸਾ ਕਰ ਦਿਓ।
ਕੋਈ ਨਾ ਭੂਆ, ਗਲਤੀ ਹੋ ਗਈ ਸਾਤੋਂ।
ਨਾ ਹੁਣ ਇਹ ਕੰਮ ਕਰੇ ਖੇਤ ਦਾ, ਇਹ ਤਾਂ
ਹਾਂ,
ਉਹ ਨਾ ਕਰੇ।
ਵਿਹਲਾ ਖਾਊ।
ਆਪੋ ਆਪਦਾ ਸਾਂਭੋ ਕੰਮ।
ਹਾਂ, ਇਹਦੇ ਕਿਹੜਾ ਨਿਆਣੇ ਰੋਂਦੇ ਆ ਵੀ ਇਹ
ਚੱਲ ਕੋਈ ਨਾ ਭੂਆ।
ਕੋਈ ਨਾ ਭੂਆ, ਵਿਆਹ ਤਾਂ ਉਹਦਾ ਵੀ ਕਰਾਈ ਮੰਗੇ, ਹੁਣ ਕਰਾ ਦਾਂ ਕੋਈ ਨਾ ਅਸੀਂ, ਤੂੰ ਆਹ ਨਾ ਕਰ,
ਖੇਤਾਂ 'ਚ ਮਰਦਾਗਾ ਦਿਨ ਰਾਤ।
ਹੁਣ ਤਾਂ ਆਪ ਹੀ ਕਰਾਉਂਗੇ, ਗੱਲਾਂ ਮਾਰਦੇ ਆਗੇ।
ਐਵੇਂ ਗੁੱਸਾ ਨਾ ਕਰ। ਕੋਈ ਨਾ ਬਈ, ਅਸੀਂ ਇਕੱਠੇ ਹੀ ਰਵਾਂਗੇ।
ਬਸ ਜਦੋਂ ਇੱਕੋ ਜਿਹੇ ਹਿੱਸੇ ਹੋ ਗਏ, ਪਤਾ ਲੱਗ ਗਿਆ ਹੁਣ।
ਕੋਈ ਨਾ, ਤੜਕੇ ਆਪਾਂ ਚੱਲਾਂਗੇ ਉੱਥੇ ਕਚਹਿਰੀਆਂ 'ਚ, ਲਿਖ ਲਿਖਾ
ਨਹੀਂ ਭੂਆ, ਬਸ ਅਸੀਂ ਇਕੱਠੇ
ਉਹ ਕਚਹਿਰੇ ਦਾ ਕੀ ਕਰਨਾ, ਇੱਥੇ
ਕਰਾਂਗੇ।
ਉਹ ਭੂਆ ਬੱਸ ਕਰ, ਕਿਉਂ ਐਵੇਂ ਉਹ ਕਰੀ ਜਾਨੀ ਹੈਗੀ?
ਦਾ ਕਿ ਨਵੇੜੋ ਤੁਸੀਂ, ਹੁਣ ਕਹਿ ਤਾ ਤੁਹਾਨੂੰ।
ਬਾਪੂ ਬੋਲ ਪਾ ਤੂੰ ਵੀ।
ਕਿ
ਮੈਂ ਕਹੀ ਤਾਂ ਜਾਂਦਾ।
ਹਾਂ,
ਇਹਦਾ ਤਾਂ ਲਿਖ ਲਿਖਾ ਕਰਾਊਂ ਮੈਂ ਤਾਂ ਵਗ ਜੂ ਚੱਕ ਕੇ ਚੁੰਨੀ ਕੱਲ ਨੂੰ, ਫੇਰ ਤੁਹਾਡਾ ਉਹੀ ਰੰਡੀ ਰੋਣਾ।
ਉਹ ਨਹੀਂ ਕਰਦੇ ਹੁਣ।
ਨਹੀਂ ਬੋਲਦੇ ਭੂਆ, ਅਸੀਂ ਇਕੱਠੇ ਰਹਾਂਗੇ, ਨਾ ਅਸੀਂ ਘਰ 'ਚ ਕੰਧ
ਉਹ ਨਹੀਂ ਬੋਲਦੇ ਭੂਆ।
ਹਾਂ
ਕੱਢੀਏ, ਨਾ ਮੈਂ ਕਦੇ ਬਾਈ ਨੂੰ ਰੋਟੀ ਨੂੰ ਕਦੇ, ਮੈਂ ਆਪੇ ਦੇਊਂਗੀ ਜਿੰਨਾ ਟਾਈਮ ਹੈਗੀ ਹਾਂ, ਕੋਈ ਨਾ।
ਮੈਂ ਮੁੜ ਕੇ ਸੁਨੇਹਾ ਨਹੀਂ ਸੁਣਨਾ, ਫੇਰ ਪਤਾ ਨਹੀਂ ਕੀ ਕੁਛ ਹੋ ਜੇ।
ਉਹ ਨਹੀਂ, ਉਹ ਨਹੀਂ ਕੁਛ ਕਹਿੰਦੇ, ਕਹਿਤਾ ਜਿਹੜੇ ਗੱਲ ਕਹਿਤੀ ਹੁਣ ਕਹਿਤੀ, ਹੁਣ ਇਹਨਾਂ ਨੂੰ ਵੀ ਅੱਖਾਂ ਖੁੱਲ ਗਈਆਂ।
ਨਹੀਂ ਭੂਆ, ਹੁਣ ਨਹੀਂ ਹੁੰਦਾ ਭੂਆ, ਗਲਤੀ ਹੋ ਗਈ, ਚੱਲ
ਚੰਗਾ, ਠੀਕ ਆ ਹੁਣ ਲੋਟ।
ਚੱਲ ਠੀਕ ਆ ਪੁੱਤ,
ਕੋਈ ਨਾ ਬਾਈ।
ਮੈਂ ਤਾਂ ਠੀਕ ਆ।
ਤੈਨੂੰ ਕੋਈ ਲੋੜ ਨਹੀਂ ਖੇਤ ਦਾ ਕੰਮ ਕਰਨ ਦੀ, ਆਪੇ ਕਰਨ ਨਾ ਕਰਨ।
ਚੱਲ ਠੀਕ ਆ ਭੂਆ।
ਆਹੋ।